ਪੇਪਰ ਤੋਂ ਬਾਅਦ ਨਾ ਆਪਣਾ ਵਿਆਹ ਹੋਣਾ ਚਾਹੀਦਾ, ਜੇ ਆਪਣਾ ਵਿਆਹ ਨਾ ਹੋਇਆ ਨਾ।
ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਉਂਗਾ, ਮੈਂ ਨਹੀਂ ਕਿਤੇ ਹੋਰ ਕਰਾਂਦਾ ਹੈਗਾ।
ਨਹੀਂ।
ਭਾਈ ਨਹੀਂ ਤਰਾਉਂਦਾ ਹੈਗਾ, ਆਲਮ ਟੋਲੇ ਚ ਕਰ ਦਿੰਦਾ, ਕਹਿੰਦਾ ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਂਦਾ।
ਸੌ ਜੋ ਇੱਕ ਸੁਣਾਉਣਾ, ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਉਂਗਾ।
ਬਾਪੂ, ਉਹ ਦੇਖ, ਉਹ ਛੋਟੇ ਨੇ ਚੜਤਾ ਚੰਦ।
ਸਾਰੇ ਕੰਮ ਮੈਨੂੰ ਬੰਨ ਕੇ ਦਿੱਤੇ ਹੋਏ ਆ, ਕੁਛ ਤਾਂ ਕਰ ਲਿਆ ਕਰ।
ਜੱਸੀ, ਬਣ ਗਈ ਰੋਟੀ ਰੋਟੀ?
ਹਾਂ, ਰੋਟੀ ਬਣ ਗਈ ਜੀ। ਨਾ ਤੁਸੀਂ ਖਾ ਲਓ, ਨਾਲੇ ਉੱਧਰ ਕਹਿ ਦਿਓ ਸੁੱਖੀ ਨੂੰ ਵੀ ਰੋਟੀ ਖਾ ਲੂਗਾ।
ਕਿੱਧਰ ਹੈਗਾ ਉਹ?
ਅੰਦਰ ਹੀ ਤਿਆਰ ਹੋਣ ਲੱਗ ਰਿਹਾ ਹੁਣ।
ਉਹ ਮੁੰਡਿਆ,
ਆ ਗਿਆ ਬਾਈ।
ਉਹ ਟਾਈਮ ਹੋਇਆ ਪਿਆ ਭਾਈ ਤੇਰਾ।
ਜਾਨਾ ਬਾਈ, ਮੈਂ ਤਾਂ ਪਹਿਲੇ ਹੀ ਲੇਟ ਹੋ ਗਿਆ, ਬੱਸ ਦਾ ਟਾਈਮ।
ਰੋਟੀ ਖਾ ਲਓ ਸੁੱਖੀ ਪਹਿਲਾਂ।
ਰੋਟੀ ਭਾਬੀ ਮੈਂ ਆ ਕੇ ਖਾਊਂਗਾ।
ਨਹੀਂ, ਥੋੜੀ ਜਾਂ ਚਾਹ ਪਾਣੀ ਜਾਂ ਬਿਸਕੁਟ ਚਾਹ ਨਾਲ।
ਓਏ ਆ ਕੇ ਉੱਥੇ।
ਨਾ ਭਾਬੀ, ਕੁਛ ਨਹੀਂ ਖਾਣਾ ਹੈਗਾ, ਮੈਂ ਤਾਂ ਪਹਿਲੇ ਹੀ ਲੇਟ ਹੋ ਰਿਹਾ ਬਾਈ, ਮੈਨੂੰ 500 ਰੁਪਏ ਦੇ ਯਾਰ।
ਉਹ ਪੈਸੇ ਤਾਂ ਲੈ ਜਾ, ਰੋਟੀ ਟੁੱਕ ਤਾਂ ਖਾ ਜਾ ਕਰ।
ਪਰ ਆ ਕੇ ਖਾਊਂਗਾ।
ਚਾਹ ਪਾ ਦੇ, ਚਾਹ ਨਾਲ ਖਾ ਜੂ ਬਿਸਕੁਟ ਬੁਸਕੁਟ।
ਨਾ, ਕੁਛ ਨਹੀਂ ਖਾਣਾ ਮੈਂ, ਉਹ ਮੇਰੇ ਉੱਥੇ ਵੇਟ ਕਰੀ ਜਾਂਦੇ ਨੇ ਮੁੰਡੇ।
ਠੀਕ ਹੈ, ਰੋਟੀ ਨਹੀਂ ਖਾਣੀ ਨਾ ਫਿਰ ਧਿਆਨ ਨਾਲ ਜਾਈਂ, ਠੀਕ ਹੈ ਨਾ?
ਚੱਲ ਟਾਈਮ ਨਾਲ ਵਗ ਜੀ।
ਕੋਈ ਨਾ ਭਾਬੀ, ਤੁਸੀਂ ਆਪਦਾ ਖਿਆਲ ਰੱਖੋ, ਠੀਕ ਹੈ?
ਲੈ ਫਿਰ ਮੈਨੂੰ ਪਾ ਲਿਆ, ਲਾਈਟ ਚੱਲਣ ਲੱਗ ਰਹੀ ਹੈਗੀ।
ਠੀਕ ਆ, ਪਾ ਲਿਆਉਂਦੀ ਹਾਂ।
ਹਾਂ, ਪਾ ਲਿਆ।
ਆਈ ਨਹੀਂ ਹੈਗੀ ਅੱਜ, ਕਿੱਧਰ ਰਹਿ ਗਈ? ਟਾਈਮ ਹੋ ਰਿਹਾ ਸੀਗਾ, ਬੱਸ ਵੀ ਆਉਣ ਵਾਲੀ ਹੈ। ਕਿਤੇ ਪੇਪਰ 'ਚੋਂ ਲੇਟ ਹੋ ਜੇ, ਫਿਰ ਕਹੂਗੀ ਮੈਨੂੰ ਦੱਸ ਕੇ ਨਹੀਂ ਗਿਆ ਹੈਗਾ, ਮੈਂ ਇਕੱਲਾ ਵਗ ਗਿਆ। ਚੱਲ ਦੇਖਦਾ।
ਟਾਈਮ ਵੀ ਹੋ ਰਿਹਾ, ਦੇਖਾਂ ਤੁਸੀਂ ਉਹ ਖੜੇ ਆ ਅੱਗੇ।
ਆ ਜਾ, ਲੈ ਆ ਆਉਂਦੀ ਆ ਮੈਡਮ।
ਹੈਲੋ ਸੁੱਖੀ, ਕਿਵੇਂ ਆ?
ਕੀ ਗੱਲ ਜੇ ਲੇਟ ਹੋ ਗਈ?
ਲੇਟ ਤੈਨੂੰ ਪਤਾ ਤਾਂ ਹੈਗਾ, ਘਰ ਦੇ ਕੰਮ ਕਰ ਕਰਕੇ ਮੈਂ ਹੀ ਆਉਣੇ ਨੇ। ਪੜਨ ਲੱਗ ਰਹੀ ਸੀ ਨਾਲੇ ਮੈਂ।
ਤਿਆਰੀ ਕਰ ਲਈ ਪੇਪਰ ਦੀ?
ਹਾਂ, ਕਰ ਲਈ। ਤੈਨੂੰ ਆਉਂਦਾ ਪੇਪਰ?
ਬਸ ਠੀਕ ਆ, ਕਰ ਦਾਂਗੇ ਜਿਹੇ ਜਾਂਦਾ ਹੈਗਾ।
ਨਕਲ ਮਾਰ ਲਈ ਕਿਸੇ ਚੋਂ?
ਲੈ, ਨਕਲਾਂ ਹੁਣ ਕੇ ਚੱਲਣ ਦਿੰਦਾ ਨਕਲਾਂ?
ਨਕਲਾਂ ਚੱਲਣ ਦਿੰਦੇ ਨੇ, ਠੀਕ ਹੈ, ਕੋਈ ਨਹੀਂ, ਮੇਰੇ ਚੋਂ ਕਰ ਲਈ।
ਚੱਲ ਕੁਛ ਨੀ ਹੁੰਦਾ, ਚੱਲੇ, ਲੇਟ ਹੋ ਰਿਹਾ, ਬੱਸ ਆਉਣ ਵਾਲੀ ਹੈਗੀ।
ਨਾਲੇ ਘਰੇ ਵਿਆਹ ਵੀ ਉਹਦੀ ਗੱਲ ਕਰ ਲੈ ਨਾ।
ਉਹ ਯਾਰ ਕਰ ਲੂਆਂ ਯਾਰ ਵਿਆਹ ਦੀ ਗੱਲ, ਆਪਾਂ ਪਹਿਲਾਂ ਪੇਪਰ ਤਾਂ ਦੇ ਲਈਏ ਯਾਰ।
ਪੇਪਰ ਤੋਂ ਬਾਅਦ ਨਾ ਆਪਣਾ ਵਿਆਹ ਹੋਣਾ ਚਾਹੀਦਾ, ਜੇ ਆਪਣਾ ਵਿਆਹ ਨਾ ਹੋਇਆ ਨਾ, ਮੈਂ ਤੈਨੂੰ ਦੱਸਤਾ।
ਤੂੰ ਪਹਿਲਾਂ ਮੇਰੀ ਗੱਲ ਸੁਣ, ਜੋ ਤੈਨੂੰ ਕਹਿ ਦਿੱਤਾ, ਤੈਨੂੰ ਵਾਅਦਾ ਹੀ ਕਰ ਲਿਆ ਮੈਨੇ ਪੇਪਰਾਂ ਤੋਂ ਬਾਅਦ, ਤੈਨੂੰ ਵੀ ਪੱਕਾ ਕਹਿ ਤਾ ਕਰਾ ਲੂੰਗਾ ਵਿਆਹ, ਤੇਰੇ ਨਾਲ ਕਰੂੰ ਮੈਂ, ਹੋਰ ਕਿਸੇ ਨਾਲ ਕਿਹਦੇ ਕਸਤ ਕਰਾਂਗਾ ਵਿਆਹ?
ਇਹ ਤਾਂ ਗੱਲ ਠੀਕ ਹੈ, ਵਿਆਹ ਵੀ ਕਰਵਾ ਲਾਂਗੇ ਆਪਾਂ, ਠੀਕ ਹੈ, ਸਾਰਾ ਕੁਝ ਹੋ ਜਾਊਗਾ, ਪਰ ਮੈਂ ਅੱਜ ਵਾਲਾ ਜਿਹੜਾ ਪੇਪਰ ਆ ਨਾ, ਜੇ ਚੋਂ ਫੇਲ ਹੋ ਗਿਆ, ਮੈਨੂੰ ਕਦੇ ਬੁਲਾਈ ਨਾ, ਚੰਗਾ?
ਜਦੋਂ ਆਪਾਂ ਇਕੱਠੇ ਪੜ੍ਹਦੇ ਆਂ, ਐ ਕਿਵੇਂ ਫੇਲ ਹੋ ਜੂਗਾ?
ਹਾਂ, ਪਰ ਨਕਲ ਤਾਂ ਤੈਨੇ ਮੇਰੇ ਚ ਹੀ ਮਾਰਨੀ ਐ, ਇੰਨੀ ਕੁ ਤਾਂ ਉਮੀਦ ਮੈਨੂੰ ਹੈਗੀ ਆ।
ਹਾਂ ਹੈ, ਚੱਲ ਆ ਚੱਲੀ, ਬੱਸ ਦਾ ਟਾਈਮ ਹੋ ਰਿਹਾ, ਲੇਟ ਹੋ ਜਾਵਾਂਗੇ।
ਹਲੋ ਜੀ, ਚਾਹ ਪੀ ਲਓ।
ਆਪਾਂ ਸੁੱਖੀ ਦਾ ਰਿਸ਼ਤਾ ਕਰਾ ਦੀ ਮਾਸੀ ਦੀ ਕੁੜੀ ਨੂੰ।
ਹੋਰ ਮੈਂ ਤਾਂ ਦੋ ਤਿੰਨ ਵਾਰੀ ਆਪ ਸੋਚਿਆ, ਮੈਂ ਕਿਹਾ ਚੱਲ
ਹਾਂਜੀ, ਹੁਣ ਉਹਦੀ ਪੜ੍ਹਾਈ ਪੂਰੀ ਹੋ ਗਈ ਜੀ, ਫਿਰ ਹੁਣ ਤਾਂ।
ਨਾਲੇ ਤੂੰ ਢਿੱਲੀ ਮੱਠੀ ਜਿਹੀ ਰਹਿਣੀ ਆ, ਮੈਂ ਕਿਹਾ ਕੰਮ ਧੰਦੇ ਦਾ ਸੁੱਖ ਹੋ ਜੂ।
ਹਾਂਜੀ।
ਨਾਲੇ ਬਾਕੀ ਹੋਰ ਆ, ਕੁੜੀ ਦੇਖੀ ਭਾਲੀ ਆ।
ਹਾਂਜੀ, ਨਾਲੇ ਤਾਂ ਆਪਣੇ ਸਿੰਮੀ ਦੀ ਪੜ੍ਹਾਈ ਪੂਰੀ ਹੋ ਗਈ ਜੀ, ਨਾਲੇ ਆਪਣੇ ਸੁੱਖੀ ਦੀ ਹੋ ਗਈ।
ਚਲੋ ਉਹ ਤਾਂ ਤੇਰੀ ਗੱਲ ਠੀਕ ਆ, ਬਾਕੀ ਤੈਨੂੰ ਪਤਾ ਇਹ ਪੜਾਕੂ ਆ ਜਾਂਦਾ, ਐ ਨਹੀਂ ਪਤਾ ਕਹੇ ਮੈਂ ਵਿਆਹ ਨਹੀਂ ਕਰਾਉਂਦਾ ਹਜੇ।
ਹਾਂਜੀ।
ਪਹਿਲਾਂ ਦੋ ਤਿੰਨ ਵਾਰੀ ਤਾਂ ਪੁੱਛਿਆ ਗਾ।
ਹਾਂਜੀ, ਫਿਰ ਹੁਣ ਮੈਂ ਤਾਂ ਉਹਨੂੰ ਜ਼ਬਾਨ ਦੇ ਰੱਖੀ ਹੈ ਜੀ ਮਾਸੀ ਨੂੰ।
ਚੱਲ ਕੋਈ ਗੱਲ ਨਹੀਂ, ਕਰਾਵਾਂਗੇ ਤਾਂ ਹੁਣ ਇਸੇ ਦਾ ਹੀ ਦੇਖਿਆ ਭਲਾ ਰਿਸ਼ਤਾ ਗਾ ਹੈ।
ਵੈਸੇ। ਹਾਂਜੀ।
ਬਾਕੀ ਬਾਪੂ ਹੋਰਾਂ ਨੂੰ ਆ ਜਾਂਦੇ, ਬਾਪੂ ਹੋਰਾਂ ਨਾਲ ਗੱਲ ਕਰ ਲਾਂਗੇ, ਬਾਪੂ ਮਾੜਾ ਮੋਟੀ ਦਾ ਪਾ ਦੂ।
ਹਾਂਜੀ, ਫਿਰ ਇਹਨੂੰ ਮਨਾਓ ਜੀ ਧੱਕੇ ਨਾਲ, ਮੈਂ ਤਾਂ ਹੁਣ ਜ਼ਬਾਨ ਦੇ ਚੁੱਕੀ ਹੈ ਜੀ ਇਹਨਾਂ ਨੂੰ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਕਰ ਲਾਂਗੇ ਗੱਲ। ਲੈ ਮੈਂ ਵੀ ਲਾਈਟ ਚੱਲਣ ਲੱਗ ਰਹੀ ਆ, ਮਰਿਆ ਮੈਂ ਖੇਤ ਗੇੜਾ ਹੈ।
ਠੀਕ, ਕੋਈ ਨਹੀਂ ਮਾਰਿਓ।
ਹਾਂ।
ਚਲ ਮਣਾ ਹੁਣ ਕੰਮ ਕਰੀਏ, ਜ਼ੋਰ ਪਾ ਦਾਂਗੇ ਇੱਕ ਦੋ ਵਾਰੀ ਹੋਰ, ਦੇਖਦੇ ਹਾਂ।
ਉਹ ਠੀਕ ਆ ਪੁੱਤ ਅਮਰੀਕਾ?
ਉਹ ਠੀਕ ਆ ਬਾਪੂ,
ਕੀ ਲਾਉਣ ਲੱਗ ਗਿਆ?
ਆਹੀ ਸਮਾਨ ਸਮੂਨ ਜਿਹਾ ਲਾ ਦਿੰਨੇ ਮੈਂ ਕਿਹਾ ਭਿੰਡੀਆਂ ਭੁੰਡੀਆਂ।
ਓਏ ਆਇਆ, ਦਮ ਲੈ ਲਾ। ਗਵਾਂਢੀਆਂ ਇਹਦਾ ਕੱਦੂ ਕਿੱਡੇ ਕਿੱਡੇ ਹੋ ਰਹੇ ਨੇ, ਤੂੰ ਹਲੇ ਹੁਣ ਭਰਿੰਡੀਆਂ ਲਾਉਣ ਲੱਗਿਆ।
ਓਏ ਲਾ ਦਾਂਗੇ, ਤੇਲਾ ਤੂਲਾ ਜਿਹਾ ਹੋ ਜੂ, ਫੇਰ ਔਖਾ ਹੋ ਜੂ। ਗੇਤਾ ਬਾਲਾ ਗੇਤਾ ਵੀ ਨਹੀਂ ਚੱਲਦਾ ਹੈਗਾ ਸਮਾਨ।
ਉਹ ਤਾਂ ਗੱਲ ਸਮਝਦਾ।
ਹੋਰ?
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀ, ਆ ਛੋਟੇ ਦੇ ਹੋ ਗਏ ਕਿ ਨਾ ਪੇਪਰ ਉੱਪਰ?
ਓਏ ਹੋ ਗਏ ਬਾਪੂ, ਇੱਕ ਅੱਧਾ ਰਹਿੰਦਾ ਗਾ, ਅੱਜ ਗਿਆ ਸੀ, ਪਤਾ ਨਹੀਂ ਅੱਜ ਦਾ, ਪਤਾ ਨਹੀਂ ਕੱਲ੍ਹ ਦਾ ਰਹਿ ਗਿਆ।
ਉਹ ਪਤਾ ਨਹੀਂ ਕਦੋਂ ਹੋਣਗੇ, ਸਵਾ ਮਹੀਨਾ ਹੋ ਗਿਆ, ਰੋਜ਼ ਚੱਕ ਕੇ ਵਗ ਜਾਂਦਾ ਕਿਤਾਬਾਂ ਜੀਆਂ।
ਉਹ ਐਂ ਹੁੰਦਾ ਇਹ ਤਾਂ ਫਿਰ ਵਿੱਚ ਦੀ ਕਿਤੇ ਇੱਕ ਅੱਧਾ ਦਿਨ ਪੇਪਰ ਹੋ ਗਿਆ, ਵਿੱਚ ਦੀ ਦੋ ਚਾਰ ਛੁੱਟੀਆਂ ਹੁੰਦੀਆਂ ਨੇਗੀਆਂ।
ਅੱਛਾ ਬਈ।
ਤੂੰ ਮੇਰੀ ਗੱਲ ਸੁਣਨ ਵਾਲੇ, ਉਹ ਤੇਰੇ ਵਾਲੀ ਨੂੰਹ ਕਹਿੰਦੀ ਸੀਗੀ,
ਹਾਂ ਪੁੱਤ। ਕਿਵੇਂ ਪੁੱਤ?
ਉਹ ਆਪਦੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਹਿੰਦੀ ਇਹਨੂੰ। ਅਸੀਂ ਤਾਂ ਦੋ ਤਿੰਨ ਵਾਰੀ ਪੁੱਛ ਲਿਆ
ਅੱਛਾ।
ਸੁੱਖੀ ਨੂੰ,
ਹਾਂ ਹਾਂ ਹਾਂ।
ਆਈ ਨਹੀਂ ਤਰਾਉਂਦਾ ਹੈਗਾ, ਆਲਮ ਟੋਲੇ 'ਚ ਕਰ ਦਿੰਦਾ, ਕਹਿੰਦਾ ਮੈਂ ਹਜੇ ਵਿਆਹ ਨਹੀਂ ਕਰਾਉਂਦਾ, ਮੈਂ ਵਿਆਹ ਨਹੀਂ ਕਰਾਉਂਦਾ।
ਉਹ ਕਿਹੜੇ ਖਵਾਊ ਰੋਟ ਇਹ, ਮੈਨੂੰ ਤਾਂ ਲੱਗਦਾ ਨਹੀਂ ਹੈਗਾ।
ਉਹ ਤੂੰ ਕਹਿ ਕੇ ਦੇਖ ਲਈ, ਨਾਲੇ ਤੂੰ ਵਿਆਹ ਦੇਖ ਜਾਏਗਾ।
ਮੈਂ ਤਾਂ ਦੇਖੂੰਗਾ, ਜਿਹੜੇ ਹਿਸਾਬ ਨਾਲ ਤੁਸੀਂ ਕਲੇਸ਼ ਪਾ ਰੱਖਿਆ ਨਾ ਘਰੇ, ਮੈਨੂੰ ਲੱਗਦਾ ਤੁਸੀਂ ਪਹਿਲੀ ਗੱਡੀ ਚੜਾਉਂਗੇ ਮੈਨੂੰ।
ਉਹ ਬਾਪੂ ਕਲੇਸ਼ ਕਾਹਦਾ, ਹੁਣ ਅਸੀਂ ਤਾਂ ਉਹਨੂੰ ਮਨਾਉਣੇ ਆ, ਹੁਣ ਉਹਦੀ ਵਿਆਹ ਦੀ ਉਮਰ ਨਹੀਂ ਹੈਗੀ ਭਲਾ।
ਉਹ ਤਾਂ ਗੱਲ ਮੈਂ ਸਮਝਦਾ, ਫਿਰ ਪੜ੍ਹਾਈ ਵੀ ਜ਼ਰੂਰੀ ਆ ਪੁੱਤ।
ਫੇਰ ਉਹ ਪੜ੍ਹਾਈ ਬਾਪੂ ਹੋ ਗਈ, ਹੁਣ ਹੋਰ ਦੱਸ ਕਿੰਨੀ ਕੁ ਪੜ੍ਹਾਈ ਕਰੂਗਾ, ਲੱਗਣਾ ਤਾਂ ਕਿਸੇ ਕੰਮ ਧੰਦੀ ਪਊਗਾ।
ਉਹ ਮੈਨੂੰ ਐ ਸੀ ਵੀ ਚੱਲ ਪੜ੍ਹ ਲਿਖ ਕੇ ਕਿਤੇ ਨੌਕਰੀ ਨੌਕਰੀ ਤੇ ਅੜਕ ਜੂਗਾ ਵੀ ਚੱਲ ਫੇਰ ਦੇਖ।
ਬਾਪੂ ਨੌਕਰੀਆਂ ਦਾ ਤੈਨੂੰ ਪਤਾ ਤਾਂ ਹੈਗਾ ਕਹੇ ਜੇ ਸੌਦੇ ਨੇਗੇ,
ਚੱਲ
ਹਜੇ ਪੋਸਟਾਂ ਪੂਸਟਾਂ ਭਰੀ ਜਾਊਗਾ, ਕੋਈ ਨਿਕਲਿਆ ਹੀ ਉਹਦੇ ਲੱਗ ਜੂ, ਇੰਨੇ ਨਾਲ ਮੇਰੇ ਨਾਲ ਹੱਥ ਬਟਾ ਦਿਆ ਕਰੂਗਾ, ਹੋਰ ਕੀ ਹੈਗਾ।
ਉਹ ਤਾਂ ਗੱਲ ਮੈਂ ਸਮਝਦਾ।
ਹੈਂ
ਚੱਲ ਫਿਰ ਮੈਂ ਦੇਖਦਾ, ਫਿਰ ਮੈਂ ਅੱਜ ਗੱਲ ਕਰਕੇ ਦੇਖਦਾ ਪੁੱਤ।
ਆਥਣੇ ਆਊਗਾ ਮਾੜਾ ਜਿਹਾ ਟਕਿਆਈ ਨਾਲ, ਤੂੰ ਤੋਰੀ ਗੱਲ।
ਚੱਲ ਕੋਈ ਨਹੀਂ,
ਅਸੀਂ ਤਾਂ ਕਹਿਣਾ ਸਾਡੇ ਕਹਿਣਾ ਤਾਂ ਸੂਈ ਗੁੱਦੜੀ ਵਾਂਗੂ ਪੈਂਦਾਗਾ।
ਚੱਲ ਕੋਈ ਗੱਲ ਨਹੀਂ, ਮੈਂ ਆਪੇ ਪੁੱਛੂੰਗਾ ਤੈਨੂੰ।
ਹਾਂ ਹੋਰ ਤੇਰੀ ਮੜੀ ਦਾਬ ਹੋ ਜੂ।
ਹੂੰ। ਚੱਲ ਉਹ ਮੰਨਦਾ ਤਾਂ ਹੈਗਾ ਮੇਰਾ ਕਹਿਣਾ।
ਹਾਂ
ਚੱਲ ਮੈਂ ਬਾਕੀ ਨੂੰ ਪੁੱਛ ਲੂੰਗਾ, ਬਾਕੀ ਵੀ ਉਹਦੀ ਮਰਜ਼ੀ ਹੈ।
ਮਰਜ਼ੀ ਮਾੜਾ ਜਿਹਾ ਤਾੜ ਦੀ, ਜੇ ਤੂੰ ਨਹੀਂ ਤਾੜੇਗਾ ਹੋਰ ਕੌਣ ਤਾੜੂਗਾ?
ਉਹ ਤਾਂ ਗੱਲ ਮੈਂ ਸਮਝਦਾ, ਪਰ ਅੱਜ ਕੱਲ੍ਹ ਵਾਲੇ ਕਿੱਥੇ ਮੰਨਦੇ ਨੇ, ਆਪਦੀ ਪਕਾਉਂਦੇ ਨੇ।
ਇਹ ਵੀ ਗੱਲ ਆ, ਅੱਜ ਕੱਲ ਫਿਰ ਸਪਰੇਅ ਦਾ ਲੀਟਰ ਚੱਕ ਲੈਂਦੇ ਨੇ ਜੇ ਬਾਹਲਾ ਕਹਿਣੇ ਆ।
ਹੂੰ। ਉਹ ਬਹੁਤ ਕੁਛ ਕਰਦੇ ਨੇ ਭਾਈ, ਤਾਂ ਹੀ ਤਾਂ ਗੁੱਸੇ ਤੋਂ ਡਰ ਲੱਗਦਾ।
ਹਾਂ ਉਹ ਬਾਪੂ, ਉਹਨੂੰ ਫੀਡ ਵਾਲੇ ਨੂੰ ਕਹਿੰਦਾ ਫੀਡ ਭੇਜ ਦੂਗਾ।
ਹੂੰ। ਹਾਂ, ਮੈਂ ਜਾ ਕੇ ਆਉਣਾ ਉਹਦੇ ਕਣੀ ਮੈਂ।
ਉੱਥੇ ਨਾ ਬੈਠਾ ਰਿਹਾ ਕਰ ਤਾਂਸ ਤੇ।
ਉਹ ਕੋਈ ਗੱਲ ਨਹੀਂ, ਤਾਸ਼ ਹੀ ਖੇਡੂੰਗਾ ਮੈਂ, ਹੁਣ ਮੈਂ ਨੱਕੇ ਮੋੜੂੰਗਾ ਭਲਾ।
ਉਹ ਨੱਕੇ ਦਾ ਤੈਨੂੰ ਕਿਹੜਾ ਕਹਿੰਦਾ ਹੈਗਾ? ਚਾਹ ਪਾਣੀ ਦਾ ਟਾਈਮ ਤੇ ਬਾਈ ਜਾ ਕਰ, 3-3 ਵਜੇ ਤੱਕ ਨਹੀਂ ਜਾਂਦਾ ਹੈਗਾ ਘਰੇ।
ਉਹ ਚੱਲ ਕੋਈ ਨਾ ਭਾਈ, ਵਗ ਜੂੰਗਾ।
ਕੋਈ ਨਾ ਭਾਈ, ਬੜਾ ਜਾ ਵੀ ਸਾਰੀ ਦਿਹਾੜੀ ਉੱਥੇ ਬੈਠਾ ਰਹਿਣਾ।
ਅੱਜ ਕੱਲ੍ਹ ਵਾਲੇ ਵੀ ਬਸ।
ਹੁਣ ਨੂੰ ਮੈਂ ਘੁੱਟ ਦਿੰਦਾ ਬੜੀ।
ਝਾੜੂ ਲਾਉਣ ਲੱਗੇ ਭਾਬੀ?
ਹਾਂ, ਲਾਉਣਾ ਸੀਗਾ।
ਆਏ ਹਾਏ, ਥੱਕ ਗਏ ਯਾਰ। ਪਾਣੀ ਦਾ ਗਲਾਸ ਲਿਆ ਦੇ ਇੱਕ।
ਪਾਣੀ ਤਾਂ ਮੈਂ ਲਿਆ ਦਿੰਦੀ ਆ। ਇੱਕ ਮੇਰੀ ਗੱਲ ਸੁਣ, ਤੇਰਾ ਪੇਪਰ ਤਾਂ ਵਧੀਆ ਹੋ ਗਿਆ ਨੇ ਨਾ ਸੁੱਖੀ?
ਹਾਂ ਭਾਬੀ। ਹਾਂ ਭਾਬੀ, ਵਧੀਆ ਹੋ ਗਿਆ ਪੇਪਰ ਦਾ, ਵਧੀਆ ਨੰਬਰ ਆ ਜਾਣਗੇ।
ਫਿਰ ਹੁਣ ਠੀਕ ਆ, ਫਿਰ ਨੰਬਰ ਨੰਬਰ ਵਧੀਆ ਲੈ ਲਈ। ਬਾਕੀ ਫਿਰ ਤੇਰੇ ਰਿਸ਼ਤੇ ਦੀ ਗੱਲ ਤੋਰੀ ਹੋਈ ਆ, ਮਾਸੀ ਨੂੰ ਜ਼ਬਾਨ ਦਿੱਤੀ ਹੋਈ ਆ।
ਭਾਬੀ, ਮੈਨੂੰ ਪੁੱਛ ਤਾਂ ਲਓ ਨਾ ਤੁਸੀਂ ਰਿਸ਼ਤੇ ਨੂੰ, ਮੇਰਾ ਬਿਨਾਂ ਪੁੱਛੇ ਤੁਸੀਂ ਰਿਸ਼ਤਾ ਕਰਨ ਫਿਰੀ ਜਾਂਦੇ ਹੋਗੇ।
ਨਹੀਂ, ਫਿਰ ਮੈਂ ਤਾਂ ਹੁਣ ਉਹਨਾਂ ਨੂੰ ਜ਼ਬਾਨ ਦੇ ਰੱਖੀ ਆ।
ਭਾਬੀ, ਤੁਸੀਂ ਤਾਂ ਜ਼ਬਾਨ ਦੇ ਰੱਖੀ ਹੈਗੀ, ਅੱਗੇ ਹੁਣ ਮੈਨੂੰ ਇੱਕ ਵਾਰੀ ਪੁੱਛ ਤਾਂ ਲਓ। ਹੁਣ ਜ਼ਬਾਨ ਤਾਂ ਮੈਂ ਵੀ ਕਾਲਜ ਚ ਕੁੜੀ ਮੇਰੇ ਨਾਲ ਪੜ੍ਹਦੀ ਹੈਗੀ, ਮੈਂ ਤਾਂ ਉਹਨੂੰ ਵੀ ਜ਼ਬਾਨ ਦਿੱਤੀ ਹੈ, ਮੈਂ ਤਾਂ ਵਿਆਹ ਉਸੇ ਨਾਲ ਕਰਾਊਂਗਾ।
ਨਹੀਂ, ਫਿਰ ਹੁਣ ਅਸੀਂ ਕੀ ਕਰੀਏ? ਅਸੀਂ ਵੀ ਤਾਂ ਉਹਨਾਂ ਨੂੰ ਜ਼ਬਾਨ ਦੇ ਰੱਖੀ ਆ ਨਾ। ਮੈਂ ਤਾਂ
ਜ਼ਬਾਨ ਤਾਂ ਭਾਬੀ ਤੁਸੀਂ ਤਾਂ ਦੇ ਰੱਖੀ ਹੈ, ਹੁਣ ਫਿਰ ਮੈਂ ਕੀ ਕਰਾਂ? ਹੁਣ ਮੇਰਾ ਵੀ ਮੇਰੀ ਜ਼ਿੰਦਗੀ ਹੈ, ਮੈਨੂੰ ਵੀ ਕੋਈ ਫੈਸਲਾ ਲੈ ਲੈਣ ਦਿਆ ਕਰੋ। ਤੁਸੀਂ ਤਾਂ ਆਪਦੀ ਪਕਾਈ ਜਾਂਦੇ ਨੇ, ਬਾਈ ਵੀ ਇਹੋ ਜਿਹਾ ਹੋ ਰਿਹਾ ਹੈਗਾ, ਤੂੰ ਵੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ।
ਹੁਣ ਬਾਈ ਨੂੰ ਵੀ ਤਾਂ ਮੈਂ ਕਿਹਾ ਹੀ ਸੀਗਾ, ਬਾਈ ਨੂੰ ਪਹਿਲਾਂ ਹੀ ਕਹਿਤਾ ਸੀ ਤੁਹਾਡੇ ਨੂੰ ਮੈਂ।
ਨਾ ਭਾਬੀ, ਮੈਂ ਤਾਂ ਯਾਰ ਮੈਂ ਵੀ ਜ਼ਬਾਨ ਦਿੱਤੀ ਹੈ, ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਊਂਗਾ, ਮੈਂ ਨਹੀਂ ਕਿਤੇ ਹੋਰ ਕਰਾਂਦਾ ਹੈਗਾ।
ਨਹੀਂ, ਇਹ ਥੋੜ੍ਹੀ ਹੋ ਸਕਦਾ।
ਚਾਹੇ ਗੁੱਸਾ ਕਰੋ ਚਾਹੇ ਗੱਲਾਂ ਕਰੋ।
ਨਹੀਂ, ਇਹ ਨਹੀਂ ਹੋ ਸਕਦਾ। ਲੈ, ਇਹ ਕੋਈ ਗੱਲ ਬਣੀ? ਮੈਂ ਆਉਣ ਦੇ ਇਹਨਾਂ ਨੂੰ ਗੱਲ ਕਰਦੀ ਆ।
ਕੀ ਗੱਲ ਹੋ ਗਈ ਭਗਵਾਨ ਨੇ ਕਿ ਮੈਂ ਬੁਝੀ ਜੀ ਬੈਠੀ ਆ?
ਉਹ ਸੁੱਖੀ ਦੇਖ ਲੋ ਕਿਹੋ ਜਿਹੀਆਂ ਗੱਲਾਂ ਕਰਦਾ।
ਕੀ ਹੋ ਗਿਆ?
ਮੈਂ ਤਾਂ ਉਹਨੂੰ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਉਂਦੀ ਸੀਗੀ, ਉਹ ਆਪਣੇ ਹੀ ਉਹ ਕਰੀ ਜਾਂਦਾ।
ਫੇਰ? ਕੀ ਕਹਿੰਦਾ ਸੀ?
ਕਹਿੰਦਾ ਮੈਂ ਤਾਂ ਉਸ ਕੁੜੀ ਨਾਲ ਵਿਆਹ ਕਰਾਉਣਾ।
ਇਹ ਦੇਖ ਕੰਜਰ ਦਾ, ਕਿੱਥੇ ਆ ਹੁਣ ਉਹ?
ਅੰਦਰ ਹੀ ਹੋਣਾ, ਅੰਦਰ ਹੀ।
ਓ ਸੁੱਖੀ, ਸੁੱਖੀ ਓਏ,
ਹਾਂ ਬਾਈ।
ਕੀ ਗੱਲਾਂ ਚੱਲੀ ਜਾਂਦੀਆਂ ਨੇ ਓਏ?
ਕੀ ਹੋ ਗਿਆ ਵੀਰੇ?
ਮੈਂ ਕੰਜਰ ਦੇ ਉਧਰ ਤਾਂ ਰਿਸ਼ਤੇਦਾਰੀ ਚ ਜਮਾਨ ਕਰ ਰੱਖੀ ਹੈਗੀ, ਤੂੰ ਹੋਰ ਹੀ ਫਲੇ ਸੋਟੇ ਮਰੀ ਜਾਂਦਾ ਗਾ।
ਬਾਈ ਤੂੰ ਇੱਕ ਮਿੰਟ ਮੈਨੂੰ ਪੁੱਛ ਤਾਂ ਲੈ ਯਾਰ, ਮੈਨੂੰ ਬਿਨਾਂ ਪੁੱਛੇ ਤੁਸੀਂ ਰਿਸ਼ਤੇ ਦੀਆਂ ਗੱਲਾਂ ਕਰੀ ਜਾਂਦੇ ਹੋ।
ਓਏ ਹੁਣ ਤੈਨੂੰ ਖੂਹ ਚ ਧੱਕਾ ਤਾਂ ਨਹੀਂ ਦਿੰਦੇ?
ਧੱਕੇ ਵਾਲੀ ਗੱਲ ਨਹੀਂ ਬਾਈ, ਹੁਣ ਤੱਕ ਤੂੰ ਮੇਰੇ ਫੈਸਲੇ ਲੈਂਦਾ ਹੈ ਜ਼ਿੰਦਗੀ ਦੇ, ਸਾਰੀ ਜ਼ਿੰਦਗੀ ਦੇ ਫੈਸਲੇ ਤੂੰ ਹੀ ਲੈਂਦਾ ਆਏਗਾ।
ਹੈਂ,
ਕੋਈ ਇੱਕ ਫੈਸਲਾ ਕੋਈ ਮੈਨੂੰ ਵੀ ਲੈ ਲੈਣ ਦੇ ਕੋਈ, ਪਰ ਆਹ ਵਿਆਹ ਵਾਲਾ ਫੈਸਲਾ ਨਾ ਮੈਂ ਆਪ ਲਊਂਗਾ, ਮੇਰੀ ਜ਼ਿੰਦਗੀ ਹੈ।
ਓਏ ਮੇਰੀ ਗੱਲ ਸੁਣਿਆ ਕਰਦੇ ਨੇ ਸਿਆਣੇ, ਕੋਈ ਚੰਗਾ ਹੀ ਕੰਮ ਕਰਦੇ ਹੁੰਦੇ ਨੇ, ਕੋਈ ਤੈਨੂੰ ਗਲਤ ਪਾਸੇ ਨਹੀਂ ਲਿਆਂਦੇ ਹੈਗੇ।
ਬਾਈ ਭਰਜਾਈ ਤਾਂ ਕਹੀ ਜਾਂਦੀ ਆ, ਮੈਂ ਤਾਂ ਜ਼ਬਾਨ ਦਿੱਤੀ ਹੋਈ ਹੈ ਬਾਈ, ਜ਼ਬਾਨ ਤਾਂ ਮੈਂ ਵੀ ਉਹ ਕੁੜੀ ਨੂੰ ਦਿੱਤੀ ਹੋਈ ਹੈਗੀ।
ਹੁਣ ਕਿੱਦੇ ਦੀ ਤਾਂ ਗੱਲ ਚੱਲੀ ਜਾਂਦੀ ਹੈ ਯਾਰ, ਜ਼ਬਾਨ ਦਿੱਤੀ ਤਾਂ ਹੋਰ ਕੀ ਘਾਟਾ?
ਬਾਈ ਮੈਨੂੰ ਪੁੱਛਿਆ ਇੱਕ ਵਾਰੀ ਵੀ ਸੁਣੇ
ਹੁਣ ਇਹ ਚ ਕੀ ਪੁੱਛਣ ਵਾਲਾ ਕੰਮ ਆ ਯਾਰ?
ਯਾਰ? ਬਾਈ ਮੈਨੂੰ ਨਹੀਂ ਪਤਾ ਹੈਗਾ, ਮੈਂ ਵੀ ਜ਼ਬਾਨ ਦਿੱਤੀ ਹੈ, ਮੈਂ ਤਾਂ ਵਿਆਹ ਉਸ ਕੁੜੀ ਨਾਲੇ ਕਰਾਂ।
ਤੂੰ ਹੁਣ
ਅਸੀਂ ਵੀ ਜ਼ਬਾਨ ਦਿੱਤੀ ਹੋਈ ਆ, ਪਰ ਹੁਣ ਅਸੀਂ ਕੀ ਕਰੀਏ?
ਭਾਬੀ ਫਿਰ ਹੁਣ ਜ਼ਬਾਨ ਤਾਂ ਦਿੱਤੀ ਹੋਈ ਹੈ, ਮੈਨੂੰ ਕਦੇ ਤੁਹਾਨੂੰ ਪੁੱਛਿਆ, ਮੇਰੇ ਨਾਲ ਗੱਲ ਕੀਤੀ ਹੈ ਤੁਹਾਨੇ? ਮੈਂ ਵੀ ਹੁਣ ਕੁੜੀ ਮੇਰੇ ਨਾਲ ਭਈ ਕਾਲਜ ਪੜ੍ਹਦੀ ਹੈਗੀ।
ਨਾ ਪਹਿਲਾਂ ਕੰਮ ਤੈਨੂੰ ਪੁੱਛ ਕੇ ਕਰਦੇ ਆ
ਫਿਰ ਉਹੀ ਤੈਨੂੰ ਤਾਂ ਉਹੀ ਤਾਂ ਗੱਲ ਕਰਦਾ ਵੀ ਮੈਨੂੰ ਮੇਰੀ ਜ਼ਿੰਦਗੀ ਦਾ ਫੈਸਲਾ ਕੋਈ ਮੈਨੂੰ ਆਪ ਵੀ ਲੈ ਲੈਣ ਦੇ। ਹੁਣ ਤੱਕ ਸਾਰੇ ਤੁਸੀਂ ਮੇਰੇ ਫੈਸਲੇ ਆਪੇ ਲੈਂਦੇ ਆਓਗੇ, ਮੈਨੂੰ ਕੁਛ ਆਪ ਵੀ ਕਰ ਲੈਣ ਦੇ।
ਨਾ, ਹੁਣ ਤੂੰ ਸਾਡੇ ਉੱਤੋਂ ਦੀ ਹੋ ਕੇ ਚੱਲੇਗਾ?
ਉੱਤੋਂ ਦੀ ਹੋ ਕੇ ਵਾਲੀ ਗੱਲ ਨਹੀਂ ਹੈਗੀ ਬਾਈ, ਉੱਤੋਂ ਹੋ ਕੇ ਉੱਤੋਂ ਦੀ ਹੋ ਗਿਆ ਤੁਸੀਂ ਚੱਲਣ ਵਾਲੀ ਗੱਲ ਆਪ ਕਰਦੇ ਹੋਗੇ।
ਹੋਰ ਕੀ ਆ? ਨਾ ਹੋਰ ਕੀ ਆ ਜੇ ਉੱਤੋਂ ਦੀ ਨਹੀਂ ਹੁੰਦਾ? ਕਹਿੰਦਾ ਮੈਂ ਕਰ ਰੱਖੀ ਆ ਜ਼ਬਾਨ। ਮੈਂ
ਪਰ ਬਾਈ ਮੈਂ ਵੀ ਕਰੀ ਹੋਈ ਹੈ, ਮੇਰਾ ਕੁੜੀ ਪੜ੍ਹਦੀ ਹੈ ਕਾਲਜ, ਮੈਂ ਤਾਂ ਉਸੇ ਨਾਲ ਵਿਆਹ ਕਰਾਊਂਗਾ।
ਗੱਲ ਸੁਣ ਲੈ ਮੇਰੀ ਇੱਕ, ਜੈ ਆੜੀ ਕਰਦਾ ਫਿਰ ਕੁੜੀ ਨੂੰ ਉਹਨੂੰ ਮੈਂ ਵੀ ਨਹੀਂ ਉਰੇ ਘਰੇ ਆਉਣ ਦਿੰਦਾ, ਜਿਹੜਾ ਰਿਸ਼ਤਾ ਅਸੀਂ ਦੇਖਿਆ ਉਹੀ ਹੋਊਗਾ।
ਦੱਸ ਦੱਸ ਫਿਰ। ਬਾਈ ਆਊਗੀ ਤਾਂ ਇਸੇ ਘਰੇ ਆਊਗੀ ਕੁੜੀ, ਐ ਫਿਰ ਮੈਂ ਵੀ ਦੇਖਦਾ ਕੌਣ ਰੋਕੂਗਾ।
ਤੂੰ ਲਿਆ ਕੇ ਦਿਖਾਈ ਫਿਰ, ਨਰੇ ਤੇਰੇ ਮੈਂ ਕੁੱਟੂ।
ਬਾਈ ਲਿਆਊਂਗਾ ਮੈਂ ਤਾਂ ਉਰੀ ਲਿਆਊਂਗਾ
ਮੇਰਾ ਸਾਲਕਣਾ ਮੂੰਹ ਪਾਉਂਦਾ ਜਾਂਦਾ ਜਿੰਨਾ।
ਪਰਸੋਂ ਨੂੰ, ਮੈਂ ਤਾਂ ਉਰੀ ਲਿਆਊਂਗਾ ਵਿਆਹ ਕਰਾ ਕੇ।
ਕੋਈ ਨਾ ਤੂੰ ਬੜੀ ਉਰੇ, ਤੇਰੀਆਂ ਲੱਤਾਂ ਮੈਂ ਕੁੱਟੂ। ਚਮੜਾ ਲਾ ਮੇਰੇ ਸਾਲੇ ਨੂੰ, ਜਿੰਨਾ ਜਵਾਕ ਬਣਾ ਬਣਾ ਰੱਖਿਆ ਵੀ ਹਾਂ ਚੱਲ ਕੋਈ ਨਾ ਛੋਟਾ ਛੋਟਾ, ਉਨਾ ਹੀ ਸਿਰ ਚ ਗਲੀਆਂ ਕਰਦਾਗਾ।
ਮੈਂ ਤਾਂ ਜਿੰਨਾ ਮਰਜ਼ੀ ਲਾਡ ਪਿਆਰ ਕਰ ਲਓ, ਨਹੀਂ ਸੰਭਲੀ ਜਾਂਦਾ।
ਮੇਰੇ ਸਾਲੇ ਨੇ ਲਹੂ ਪੀ ਲਿਆ। ਮੈਨੂੰ ਪਤਾ ਸੀ ਮਹਾ ਕਾਣ ਮੀਣ ਹੋਊ ਜਿਹੜਾ ਇਹ ਨਾ ਨੁੱਕਰ ਕਰੀ ਜਾਂਦਾਗਾ।
ਨਹੀਂ, ਪਹਿਲਾਂ ਦੱਸਣੀ ਸੀ ਨਾ ਇਹ ਗੱਲ। ਮੈਂ ਤਾਂ ਹੁਣ ਉੱਧਰ ਜ਼ਬਾਨ ਦੇ ਰੱਖੀ ਆ।
ਚੱਲ ਕੋਈ ਨਾ ਆਉਣ ਦੇ, ਦੇਖੂ ਮੈਂ ਕਿਹੜੀ ਨੂੰ ਲੈ ਕੇ ਆਉਂਦਾ ਉਰੇ, ਨਰੇ ਮੈਂ ਕੁੱਟੂ ਇਹਦੇ ਮੇਰੇ ਸਾਲੇ ਦੇ। ਬਾਪੂ ਤਾਂ ਨਹੀਂ ਆਇਆ?
ਨਹੀਂ, ਉਹ ਤਾਂ ਆਈ ਨਹੀਂ ਹੈਗੇ।
ਚੱਲ ਕੋਈ ਨਾ ਤੂੰ ਕਰ ਕੰਮ ਧੰਦੇ, ਆਉਣ ਦੇ ਬਾਪੂ ਨੂੰ, ਮੈਂ ਕਰਦਾ ਗੱਲ।
ਠੀਕ ਹੈ ਜੀ।
ਲੈ ਦੇਖ ਲਾ ਮੋਹ ਪਿਆਰ ਦਾ ਨਤੀਜਾ। ਮੇਰਾ ਸਾਲਾ ਬੋਲਦਾ ਤਾਂ ਦੇਖ ਕਿਹੜੇ ਹਿਸਾਬ ਨਾਲ ਸੀਗਾ।
ਉਹ ਕੀ ਰੌਲਾ ਹੈ ਪਰਖਿਆ ਮੁੰਡਿਆਂ ਦਾ?
ਉਹ ਰੌਲਾ ਕੀ ਬਾਪੂ, ਉਹ ਛੋਟਾ ਹੈਗਾ।
ਉਹ ਖੁੰਡਾ ਤੇ ਆਵਾਜ਼ ਸੁਣਦੀ ਹੈ ਤੁਹਾਡੀ? ਕਿਉਂ ਜਲੂਸ ਕੱਢ ਰੱਖਿਆ ਤੁਸੀਂ ਨੇ?
ਉਹ ਸੁਣਦੀ ਤਾਂ ਹੈਗੀ ਆ, ਹੁਣ ਦੱਸ ਕੀ ਕਰੀਏ? ਵਿਆਹ ਦੀ ਗੱਲ ਕਰੀ ਸੀ, ਸੂਈ ਗਿੱਦੜੀ ਵਾਂਗੂ ਪੈਂਦਾ ਮਗਰ।
ਕੀ ਕਹਿਣਾ ਹੁਣ?
ਕਹਿੰਦਾ ਮੈਂ ਤਾਂ ਕੁੜੀ ਪਸੰਦ ਕਰ ਰੱਖੀ ਹੈਗੀ ਉੱਥੇ ਕਾਲਜ ਕੂਲਜ ਚ।
ਅੱਛਾ ਭਾਈ, ਚੱਲ ਭਾਈ ਤੂੰ ਨਾ ਘਬਰਾ, ਤੂੰ ਮੈਂ ਗੱਲ ਕਰਦਾ ਉਹਦੇ ਨਾਲ।
ਬਾਪੂ ਮੇਰੀ ਗੱਲ ਸੁਣ, ਆਪ ਤੱਕ ਤੇ ਸਕੂਲ ਮੂਹਰੇ ਕੱਟਾ ਲੈ ਕੇ ਨਹੀਂ ਲੰਘੇ, ਉਹਨੂੰ ਮਹਿੰਗੇ ਮਹਿੰਗੇ ਸਕੂਲਾਂ 'ਚ ਪੜਾਇਆ, ਕਾਲਜਾਂ 'ਚ ਪੜਾਇਆ, ਸਮਾਂ ਦੀ ਆਪਦਾ ਹੱਥ ਤੰਗ ਹੋ ਜਾਂਦਾ ਵੀ ਚੱਲ ਕੋਈ ਨਾ ਪੜ ਜੂਗਾ।
ਚੱਲ ਕੋਈ ਗੱਲ ਨਹੀਂ, ਤੂੰ ਠੰਡੇ ਦਿਮਾਗ ਨਾਲ ਗੱਲ ਕਰ ਲੈ, ਕੋਈ ਨਾ ਮੈਂ ਜਾ ਕੇ ਕਰਦਾ ਉਹਦੇ ਨਾਲ ਗੱਲ। ਠੀਕ ਹੈ, ਤੂੰ ਹੀ ਨਾ ਘਬਰਾਈ ਜਾ।
ਕਰ ਲੈ ਗੱਲ ਜਾ ਕੇ। ਘਬਰਾਉਣ ਵਾਲੀ ਗੱਲ ਹੀ ਆ ਬਾਪੂ।
ਉਹ ਨਾਲੇ ਪੁੱਤ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ, ਠੀਕ ਹੈ ਨਾ?
ਬਾਪੂ ਉਲਟਾ ਪਤਾ ਕੀ ਕਹਿੰਦਾ, ਮੈਂ ਤਾਂ ਉਰੀ ਲੈ ਕੇ ਆਉਂ, ਕਹਿੰਦਾ ਕਰ ਲਿਓ ਜੀ ਕੀ ਕਰਨਾ ਮੇਰਾ।
ਐਵੇਂ ਕਿਵੇਂ ਲੈ ਕੇ ਆ ਜਾਊਗਾ? ਉਹਦੇ ਘਰ ਦਾ ਰਾਜ ਆ।
ਚੱਲ ਤੂੰ ਕਰ ਗੱਲ ਫਿਰ।
ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮੈਂ ਗੱਲ ਕਰਦਾ ਉਹਦੇ ਨਾਲ ਜਾ ਕੇ।
ਚੰਗਾ।
ਕਿੱਥੋਂ ਕਲੇਸ਼ ਪਾਇਆ, ਇਹ ਗੱਲਾਂ ਪਰਦੇ ਨਾਲ ਹੁੰਦੀਆਂ ਨੇ, ਘਰ ਚੱਕ ਗਿਆ ਸਾਰਾ।
ਦੱਸ ਇਹ ਵੀ ਗੱਲ ਹੈ ਭੈਣ ਦੀ ਕੋਈ ਕਹਿਣ ਵਾਲੀ ਯਾਰ। ਆਖਿਆ ਕਹਿੰਦੇ ਤੇ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਂਗਾ, ਜ਼ਬਾਨ ਦਿੱਤੀ ਹੋਈ ਹੈ। ਭੈਣ ਤੇ ਮੇਰੀ ਜ਼ਿੰਦਗੀ ਨਹੀਂ ਕੋਈ, ਮੈਂ ਵੀ ਤਾਂ ਜ਼ਬਾਨ ਤਾਂ ਮੈਂ ਵੀ ਦਿੱਤੀ ਹੈ। ਦਿਮਾਗ ਖਰਾਬ ਕਰਕੇ ਧਰ ਦਿੰਦੇ ਨੇ ਬਸ। ਬੰਦਾ ਹੋਰ ਕਰੇ ਤਾਂ ਕੀ ਕਰੇ ਦੱਸ, ਉਹੀ ਗੱਲਾਂ ਭੋਲੀਆਂ ਭਾਬੀ ਦੀਆਂ ਵੀ।
ਬਾਪੂ ਕਿੱਧਰੋਂ ਤੁਰਿਆ ਆਉਂਦਾ?
ਉਹ ਪੁੱਤ, ਤੂੰ ਇੱਥੇ ਆ ਕੇ ਕਿਵੇਂ ਬਹਿ ਗਿਆ?
ਉਹ ਤੈਨੂੰ ਪਤਾ ਹੀ ਆ ਬਾਪੂ ਯਾਰ, ਹਟਦੇ ਰਹਿਣੇ ਘਰੇ ਕਲੇਸ਼ ਨਾਲ, ਕਲੇਸ਼ ਕਰੀ ਜਾਂਦੇ ਮੇਰੇ ਨਾਲ।
ਉਹ ਕਲੇਸ਼ ਪੁੱਤ, ਮੇਰੀ ਗੱਲ ਸੁਣ, ਉਹ ਕਿਹੜਾ ਤੇਰੇ ਬਾਰੇ ਮਾੜਾ ਸੋਚਦੇ ਨੇ? ਹੈ
ਉਹ ਮਾੜਾ ਤਾਂ ਨਹੀਂ ਸੋਚਦੇ ਬਾਪੂ, ਰੱਟ ਲਾ ਰੱਖਿਆ ਰਿਸ਼ਤਾ ਕਰਾਉਣਾ ਰਿਸ਼ਤਾ ਕਰਾਉਣਾ ਆਖਰ ਨੂੰ ਮਾਸੀ ਦੀ ਕੁੜੀ ਦਾ।
ਫੇਰ?
ਮੈਨੂੰ ਇੱਕ ਵਾਰੀ ਪੁੱਛ ਤਾਂ ਲੈਣ ਦਿੰਦੇ।
ਪੁੱਤ ਫਿਰ ਤੇਰੀ ਉਮਰ ਲੰਘਦੀ ਜਾਂਦੀ ਐ।
ਉਹ ਉਮਰ ਤਾਂ ਲੰਘਦੇ ਆ ਬਾਪੂ, ਹੁਣ ਐ ਤਾਂ ਜ਼ਬਾਨ ਮੈਂ ਵੀ ਕੁੜੀ ਨੂੰ ਦਿੱਤੀ ਹੋਈ ਕਾਲਜ ਦੇ ਵਿੱਚ, ਮੈਂ ਤਾਂ ਉਸੇ ਨਾਲ ਵਿਆਹ ਕਰਾਊਂਗਾ। ਕੋਈ ਜ਼ਿੰਦਗੀ ਹੈ ਮੇਰੀ ਵੀ, ਮੈਨੂੰ ਆਪਦੀ ਜ਼ਿੰਦਗੀ ਜਿਉਣ ਦਾ ਵੀ ਹੱਕ ਹੈਗਾ।
ਉਹ ਮੇਰੀ ਗੱਲ ਸੁਣ, ਉਹ ਕੁੜੀ ਭਾਈ ਦੇਖੀ ਭਾਲੀ ਆ ਕਹਿੰਦੇ।
ਉਹ ਦੇਖੀ ਭਾਲੀ ਤਾਂ ਹੈਗਾ ਠੀਕ ਆ ਬਾਪੂ, ਹੁਣ ਇਹਦਾ ਕੁੜੀ ਮੇਰੇ ਨਾਲ ਕਾਲਜ ਪੜ੍ਹਦੀ, ਉਹ ਵੀ ਵਧੀਆ ਹੈਗੀ, ਸੁਭਾਅ ਵਧੀਆ ਸੁਭਾਅ ਉਹਦਾ ਵੀ। ਇਹ ਕਹਿੰਦਾ ਮੈਂ ਘਰੇ ਨਹੀਂ ਵੜਨ ਦਿੰਦਾ ਹੈਗਾ, ਦੱਸ। ਐ ਹੁਣ ਆਹ ਘਰ ਚ ਆਖਰ ਨੂੰ ਮੇਰਾ ਵੀ ਹਿੱਸਾ ਹੈਗਾ।
ਚੱਲ ਕੋਈ ਉਹ ਗੱਲ ਮੈਂ ਮੰਨਦਾ ਪੁੱਤ, ਫਿਰ ਉਹਨਾਂ ਦਾ ਵੀ ਹੱਕ ਸੀ ਨਾ, ਉਹ ਵੀ ਤੈਨੂੰ ਪੁੱਤਾਂ ਵਾਂਗੂ ਪਾਲਿਆ ਉਹਨਾਂ ਨੇ ਵੀ। ਹੈਂ
ਉਹ ਬਾਪੂ ਉਹ ਤਾਂ ਠੀਕ ਆ, ਹੁਣ ਪਾਲਾ ਦਾ ਪੁੱਤਾਂ ਵਾਂਗੂ ਹੀ ਆ, ਫਿਰ ਹੁਣ ਸਾਰੀ ਜ਼ਿੰਦਗੀ ਦੇ ਫੈਸਲੇ ਉਹੀ ਤਾਂ ਨਹੀਂ ਕਰੀ ਜਾਣਗੇ। ਮੇਰਾ ਵੀ ਹੱਕ ਆ ਜ਼ਿੰਦਗੀ ਜਿਉਣ ਦਾ, ਮੈਂ ਆਪਦੇ ਹਿਸਾਬ ਨਾਲ ਜੀਊਂਗਾ।
ਚੱਲ ਕੋਈ ਗੱਲ ਨਹੀਂ, ਘਬਰਾਇਆ ਨਾ ਕਰ, ਠੀਕ ਹੈ ਨਾ? ਇਹ ਠੰਡੇ ਦਿਮਾਗ ਨਾਲ ਗੱਲਾਂ ਹੁੰਦੀਆਂ ਨੇ।
ਦੇਖ ਬਾਪੂ ਮੇਰੀ ਗੱਲ ਸੁਣ, ਮੈਂ ਤੈਨੂੰ 100 ਜੇ ਇੱਕ ਸੁਣਾਉਣਾ, ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਉਂਗਾ
ਚੱਲ ਫਿਰ ਤੇ ਕਰਵਾ ਲਈ, ਤੇਰੇ ਨਾਲ ਕਿਹੜਾ ਧੱਕਾ ਕਰਨ ਲੱਗ ਰਹੇ ਨੇ ਉਹ?
ਬਸ। ਫਿਰ ਉਹ ਧੱਕਾ ਤਾਂ ਉਹ ਕਰਦੀ ਹੈ ਭਰਜਾਈ, ਉਹ ਕਹਿੰਦੀ ਉਹਨੂੰ ਖਾਣ ਦਾ ਜ਼ਮੀਨ ਦਾ ਲਾਲਚ ਹੋ ਰਿਹਾ ਵੀ ਮੈਂ ਆਪਦੀ ਮਾਸੀ ਦੀ ਕੁੜੀ ਉਰੇ ਲਿਆਉਂਗਾ, ਇਹਦੇ ਨਾਲ ਵਿਆਹ ਕਰਾਉਂਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਮੇਰੀ ਗੱਲ ਸੁਣ, ਜ਼ਮੀਨ ਕਿਹੜਾ ਉਹਨਾਂ ਕੋਲੇ ਜਾਊਗਾ? ਉਹ ਤਾਂ ਫੇਰ ਵੀ ਜ਼ਮੀਨ ਤਾਂ ਤੇਰੇ ਕੋਲੇ ਰਹੂ।
ਬਸ ਫਿਰ ਮੈਂ ਤਾਂ ਕਹਿਤਾ ਉਹਨੂੰ ਵੱਡੇ ਨੂੰ ਕਹਿ ਦੀ, ਠੀਕ ਹੈ ਨਾ, ਵਿੱਚ ਨਾ ਬੋਲੇ। ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਉਂਗਾ, ਮੈਂ ਤਾਂ ਕੋਰਟ ਮੈਰਿਜ ਕਰਾ ਕੇ ਲਿਆਉਂਗਾ।
ਉਹ ਪੁੱਤ ਤੂੰ ਐਵੇਂ ਅੱਡ ਹੋਣ ਵਾਲੀਆਂ ਗੱਲਾਂ ਨਾ ਕਰ, ਜਿਵੇਂ ਤੂੰ ਕਹੇਗਾ ਉਵੇਂ ਹੀ ਕਰ ਲਾਂਗੇ ਆਪਾਂ।
ਅੱਡ ਹੋਣੇ ਬਾਪੂ ਉਹ ਕਰਦੇ ਨੇ ਨਾ, ਮੈਂ ਵੀ ਪਿਆਰ ਨਾਲ ਕਹਿ ਦੀ ਭਾਈ ਮੈਂ ਵੀ ਕੁੜੀ ਨੂੰ ਜ਼ਬਾਨ ਦਿੱਤੀ ਹੋਈ ਹੈ, ਮੈਂ ਤਾਂ ਉਸੇ ਨਾਲ ਵਿਆਹ ਕਰਾਉਂਗਾ।
ਹੈਂ
ਆਖਿਰ ਮੇਰੇ ਤਾਂ ਮਗਰੇ ਪੈ ਗਿਆ, ਕਹਿੰਦਾ ਐ ਕਿਵੇਂ ਐਵੇਂ ਕਿਵੇਂ ਕਰਾਂਗਾ ਵਿਆਹ।
ਉਹ ਕੋਈ ਗੱਲ ਨਹੀਂ, ਉਹ ਤੇਰਾ ਵੱਡਾ ਭਾਈ ਹੈ, ਤੂੰ ਉਹ ਤੋਂ ਛੋਟਾ ਹੈ, ਫੇਰ ਵੀ ਇੱਜ਼ਤ ਕਰਿਆ ਕਰਦੇ ਨੇ।
ਪਰ ਵੱਡਿਆਂ ਨੂੰ ਕੋਈ ਮਾੜੀ ਮੋਟੀ ਕਰਿਆ ਸਹੀ, ਮੈਂ ਤਾਂ ਬਥੇਰੀ ਇੱਜ਼ਤ ਕਰਦਾ, ਫਿਰ ਇੱਜ਼ਤ ਕਰਾਉਣੀ ਨਹੀਂ ਆਉਂਦੀ ਹੈਗੀ, ਫਿਰ ਗੱਲਾਂ ਤਾਂ ਇਹੋ ਜਿਹੀਆਂ ਕਰਦੇ ਨੇ ਉਹ।
ਉਹ ਕੋਈ ਨਾ ਪੁੱਤ, ਐ ਨਹੀਂ ਹਰ ਗੁੱਸੇ ਨਹੀਂ ਹੋਇਆ ਕਰਦੇ, ਫੇਰ ਕਿਉਂ ਗਿਆ?
ਮੈਂ ਤਾਂ ਹੁਣ ਤੱਕ ਬਾਈ ਬਾਈ ਕਰਦਾ ਆਉਣਾ, ਦੱਸ ਹੁਣ ਮੇਰੇ ਮਗਰੇ ਪਈ ਜਾਣੂ ਫਿਰ।
ਉਹ ਫਿਰ ਉਹ ਕਿਹੜਾ ਤੈਨੂੰ ਮਾੜਾ ਕਹਿੰਦੇ ਨੇ, ਉਹ ਵੀ ਤੇਰੇ ਭਲੇ ਖਾਤਰੇ ਸੋਚਦੇ ਨੇ। ਹੈਂ
ਚਲੋ ਉਹ ਠੀਕ ਆ ਬਾਪੂ, ਪਰ ਹੁਣ ਮੈਂ ਤੈਨੂੰ ਵੀ ਕਹਿ ਰਿਹਾ ਮੈਂ, ਠੀਕ ਹੈ ਨਾ, ਵਿਆਹ ਕਰਾਉਂਗਾ ਤਾਂ ਮੈਂ ਉਸੇ ਕੁੜੀ ਨਾਲ ਕਰਾਉਂਗਾ, ਮੈਂ ਹੋਰ ਕਿਤੇ ਨਹੀਂ ਕਰਾਂਦਾ ਹੈਗਾ, ਠੀਕ ਹੈ ਨਾ।
ਓਏ ਉਹ ਤਾਂ ਗੱਲ ਮੈਂ ਮੰਨਦਾ ਪੁੱਤ, ਮਰਜ਼ੀ ਤਾਂ ਤੇਰੀ ਓ ਚੱਲੂਗੀ, ਉੱਥੇ ਨਾ ਮੇਰੀ ਚੱਲਣੀ ਆ ਨਾ ਉਹਨਾਂ ਦੀ ਚੱਲਣੀ ਆ। ਬਾਕੀ ਭਾਈ ਜਿਵੇਂ ਤੇਰੀ ਖੁਸ਼ੀ ਆ ਅਸੀਂ ਤਾਂ ਉਵੇਂ ਹੀ ਕਰ ਦਾਂਗੇ, ਠੀਕ ਹੈ ਨਾ?
ਬਸ ਫਿਰ ਇਹ ਨਾ ਵਿੱਚ ਬੋਲਣਾ, ਉਹਨੂੰ ਕਹਿ ਦੀ, ਠੀਕ ਹੈ, ਆ ਜਾ।
ਚੱਲ ਕੋਈ ਨਾ ਪੁੱਤ, ਕੋਈ ਨਾ।
ਉਹਦਾ ਧਿਆਨ ਰੱਖਿਆ ਕਰੋ, ਪਤਾ ਨਹੀਂ ਸਵੇਰ ਦਾ ਕਿੱਧਰ ਗਿਆ, ਹੁਣ ਤੱਕ ਨਹੀਂ ਆਇਆ ਹੈਗਾ ਘਰੇ।
ਪੇਪਰ ਹੋ ਗਏ ਮੇਰੇ ਸਾਲੇ, ਹੁਣ ਮਟਰ ਗਸ਼ਤੀਆਂ ਕਰਦੇ ਫਿਰੀ ਜਾਂਦੇ ਨੇਗੇ। ਕਿਹਦੇ ਨਾਲ ਗਿਆ ਭਲਾ?
ਦੱਸ ਕੇ ਨਹੀਂ ਗਿਆ ਵੀ ਕਿਹਦੇ ਨਾਲ ਜਾਣਾ। ਸਵੇਰ ਦਾ ਹੁਣ ਤੱਕ ਨਹੀਂ ਆਇਆ, ਸ਼ਾਮ ਹੋ ਗਈ ਉੱਥੇ। ਅੱਗੇ 1 ਵਜੇ ਨੂੰ ਆ ਜਾਂਦਾ।
ਸਾਲੇ ਤੱਕ ਹੁਣ ਤਾਂ ਮੈਨੂੰ ਲੱਗਦਾ ਟਾਈਮ ਵੀ 4 ਵੱਜਣ ਵਾਲੇ ਹੋਣੇ।
ਟਾਈਮ ਬਹੁਤ ਹੋ ਗਿਆ ਹੁਣ।
ਉਹ ਬਾਪੂ ਕਿਹੜਾ ਉਹਨੂੰ ਕਹਿੰਦਾ, 20 ਵਾਰੀ ਬਾਪੂ ਨੂੰ ਕਿਹਾ ਮਾੜਾ ਮੋਟਾ ਤਾੜ ਫੜ ਕਰਦੇ, ਆਪਾਂ ਕਹਿੰਦੇ ਤੜਕਦਾਗਾ।
ਨਹੀਂ ਆਪਣੇ ਗਏ ਤਾਂ ਫਿਰ ਅੱਛੀ ਵੀ ਲੱਗ ਜਾਂਦੀ ਹੈ।
ਉਹੀ ਤਾਂ ਗੱਲ ਆ ਗਈ।
ਉਹ ਬਾਪੂ, ਉਹ ਦੇਖ, ਉਹ ਛੋਟੇ ਨੇ ਚੜਤਾ ਚੰਦ।
ਉਹ ਦੇਖ ਲਓ, ਜਿਹੜਾ ਕੁਝ ਕਹਿੰਦੇ ਸੀ ਨਾ ਉਹੀ ਕੁਝ ਕਰ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਤਾਂ ਸਾਰੀ ਦਾਲ ਹੀ ਕਾਲੀ ਆ, ਦਾਲ ਚ ਕਾਲਾ ਨਹੀਂ ਹੈਗਾ।
ਉਹ ਭਾਈ ਚੱਲ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਸਿਰ ਚ ਖੇਪ ਪਵਾਤੀ ਬਾਪੂ, ਹੋਣਾ ਕੀ ਸੀ?
ਬਸ ਆਹੀ ਕੱਚ ਰਹੀ ਕਿ ਭਾਈ ਨਹੀਂ ਤਾਂ।
ਤੁਹਾਨੂੰ ਇੰਨਾ ਤਾਂ ਸਮਝਾਇਆ ਸੀ ਬਾਪੂ ਜੀ, ਤੁਸੀਂ ਕਹਿਣਾ ਸੀਗਾ।
ਉਹ ਭਾਈ ਮੈਂ ਤਾਂ ਬਥੇਰਾ ਸਮਝਾਇਆ, ਹੁਣ ਮੇਰੇ ਕਿਹੜਾ ਕੋਈ ਸੁਣਦਾ।
ਕਾਹਨੂੰ ਬਾਪੂ, ਤੂੰ ਵੀ ਢਿੱਲ ਦਿੰਦਾ ਸੀ, ਤੂੰ ਵੀ ਸਮੇਂ ਦੀ ਕਹਿ ਜਾਂਦਾ ਸੀ ਕੋਈ ਨਾ ਕੋਈ ਨਾ, ਤੇਰੀ ਸਹਿ ਨਹੀਂ ਕਰਿਆ ਇਹ ਕੰਮ।
ਚੱਲ ਮੇਰੀ ਗੱਲ ਸੁਣ, ਹੁਣ ਰੌਲਾ ਨਾ ਪਾਓ। ਹੁਣ ਇਹਨੇ ਤਾਂ ਜਿਹੜਾ ਚਾੜਨਾ ਸੀ ਚੰਦ ਚਾੜਤਾ, ਤੁਸੀਂ ਹੁਣ ਕੋਈ ਗੱਲ ਨਹੀਂ, ਇਹਦੇ ਨਾਲ ਮੈਂ ਗੱਲ ਕਰਦਾ।
ਗੱਲ ਕਰੋ ਬਾਪੂ ਜੀ, ਹੁਣ ਤਾਂ ਬਹੁਤ ਕੁਝ ਹੋ ਗਿਆ, ਹੁਣ ਤਾਂ ਬਹੁਤ ਕੁਝ ਕਰਤਾ।
ਹੁਣ ਤਾਂ ਬਾਪੂ, ਹੁਣ ਤਾਂ ਕਰ ਨਾ ਕਰ, ਜਿਹੜਾ ਨਹੀਂ ਕਰਨਾ ਸੀ ਉਹ ਤਾਂ ਉਹਨੇ ਕਰਤਾ।
ਚੱਲ ਭਾਈ ਹੁਣ ਕਲੇਸ਼ ਵੀ ਫਿਰ ਚੰਗਾ ਨਹੀਂ ਲੱਗਦਾ।
ਹਜੇ ਬਾਹਰੇ ਨਿਕਲ ਕੇ ਦੇਖੀ ਲੋਕ ਕੀ ਕੀ ਗੱਲਾਂ ਕਰਨਗੇ।
ਚੱਲ ਕੋਈ ਨਾ, ਮੈਂ ਸਮਝਾਉਣਾ ਉਹਨੂੰ। ਤੁਸੀਂ ਨਾ ਕੁਛ ਬੋਲਿਓ ਭਾਈ, ਤੁਹਾਡਾ ਗੁੱਸਾ ਕਰੂਗਾ।
ਉਹ ਤਾਂ ਕਰਾ ਦੂਗਾ ਬਾਪੂ, ਸਾਰਾ ਕੋਈ ਗੱਲ ਨਹੀਂ।
ਅਸੀਂ ਕੀ ਲੈਣਾ ਬਾਪੂ, ਤੇਰੇ ਹੀ ਦੇਖ ਲਈ ਉੱਥੇ ਸੱਥਾਂ 'ਚ ਕੀ ਹਾਲ ਹੋਊਗਾ। ਹੁਣ ਬਾਗ ਜੀ ਤਾਂਸ ਖੇਡਣ।
ਹਰਮਨ, ਕੀ ਕਰ ਰਹੀ ਆ?
ਪਤਾ ਨਹੀਂ ਕਿੱਥੇ ਚ। ਮੈਂ ਦੀਦੀ ਜੀ ਰੋਟੀ ਬਣਾ ਰਹੀ ਸੀਗੀ ਇਹਨਾਂ ਲਈ।
ਰੋਟੀ ਮੈਂ ਤੇਰੇ ਵੀਰੇ ਵਾਸਤੇ ਬਣਾਉਣੀ ਸੀ, ਉਹਨੂੰ ਭੁੱਖ ਲੱਗੀ ਸੀ।
ਤੁਸੀਂ ਨਾ ਵੇਟ ਕਰੋ ਇੰਨੇ, ਮੇਰੇ ਹੱਬੀ ਨੂੰ ਮੈਂ ਪਹਿਲਾਂ ਰੋਟੀ ਖਵਾ ਲਾਂ। ਖਾਣੀ ਇਹਨਾਂ ਨੂੰ ਰੋਟੀ ਬਣਾ ਦੋ।
ਕਿਉਂ ਭਗਵਾਨ ਨੇ ਬਣਾਈ ਨਹੀਂ ਰੋਟੀ?
ਉਹ ਮਹਾਰਾਣੀ ਤਾਂ ਨਿਕਲਦੀ ਨਹੀਂ ਅੰਦਰੋਂ, ਰੋਟੀ ਕਿਹੜੇ ਵੇਲੇ ਬਣਾਵਾਂ?
ਉਹ ਖੇਤ ਜਾਣਾ ਸੀ ਮੈਂ ਤਾਂ।
ਉਹ ਤਾਂ ਆਪਣੀ ਰਾਜ ਬਣਾਈ ਬੈਠੀ ਆ ਰਸੋਈ ਤੇ।
ਮੇਰੇ ਸਾਲੇ ਦਾ ਬੜਾ ਕਜੀਆ ਹੋਇਆ ਇਹ ਵੀ ਹੈ। ਚੱਲ ਮੈਂ ਤਾਂ ਦੁਪਹਿਰੇ ਖਾ ਜੂ ਫਿਰ।
ਠੀਕ ਹੈ।
ਕਿੱਥੇ ਮੇਰੇ ਸਾਲੇ ਨੇ ਲਹੂ ਪੀਤਾ।
ਗੀਤ ਟ੍ਰੈਂਡਿੰਗ ਚ ਆ, ਨਾਲੇ ਰੀਲ ਵਧੀਆ ਚੱਲੂਗੀ।
ਏ ਮਹਾਰਾਣੀ, ਉੱਠ ਕੇ ਭਾਂਡੇ ਮਾਂਜ ਲੈ।
ਕਿ ਮੈਂ ਤੁਹਾਡੇ ਉਰੇ ਭਾਂਡੇ ਮਾਂਜਣ ਆਈ ਆ? ਉੱਪਰ ਰੇਤਾ ਪਾਈ ਇਹਨੇ ਦੀਂਦਾ ਨਹੀਂ ਹੈਗਾ।
ਕਿਉਂ, ਹੋਰ ਕਾਹਦੇ ਵਾਸਤੇ ਲਿਆਂਦੀਆਂ ਤੂੰ? ਭਾਂਡੇ ਮਾਂਜਣ ਵਾਸਤੇ ਲੈ ਕੇ ਆਂਦੀ ਆ?
ਭਾਂਡੇ ਮਾਂਜਣ ਨੂੰ ਨੌਕਰਾਣੀ ਰੱਖੀ ਹੋਈਆਂ ਤੁਹਾਡੀ ਮੈਂ ਉਰੇ?
ਕਿਉਂ, ਨੌਕਰਾਣੀ ਨੂੰ ਹੋਰ ਕਿਹਦੀ ਨੌਕਰਾਣੀ ਲੱਗੇਗੀ? ਸਾਡੀ ਓ ਲੱਗੇਗੀ ਜਦੋਂ ਤੂੰ ਨਿਕਲ ਕੇ ਆਈ ਐ।
ਮੈਂ ਨਹੀਂ ਲੱਗਦੀ ਲੁਕਦੀ, ਮਾਂਜ ਲਾ ਉੱਥੇ ਜਾ ਕੇ ਆਪਦੇ ਭਾਂਡੇ।
ਭਾਂਡੇ ਮਾਂਜ ਖੜੀ ਹੋ ਕੇ।
ਮੈਂ ਨਹੀਂ ਮਾਂਜਦੀ।
ਮਾਂਜਦੀ ਤਾਂ ਤੂੰ ਕਿਵੇਂ ਨਹੀਂ?
ਕਿ ਤੂੰ ਮੰਜਵਾ ਲੇਂਗੀ ਫਿਰ ਐਵੇਂ?
ਹਾਂ, ਮੰਜਵਾ ਲੂੰਗੀ ਮੈਂ।
ਮੰਜਵਾ ਕੇ ਦਿਖਾ ਫਿਰ ਤੂੰ।
ਮੰਜਵਾ ਕੇ ਦਿਖਾਵਾਂ ਤੈਨੂੰ ਮੈਂ?
ਮੇਰੇ ਪੈਰਾਂ ਤੋਂ ਝਾੜੂ ਪਰਾਂ ਕਰ ਲੈ।
ਨਹੀਂ ਕਰਦੀ ਹੈਗੀ ਮੈਂ।
ਤੂੰ ਕਰਦੀ ਤਾਂ ਕਿਵੇਂ ਨੇ? ਇਹਨੂੰ ਪਰਾਂ ਕਰ ਲੈ, ਇਹਨੂੰ ਪਰਾਂ ਕਰ ਲੈ।
ਨਹੀਂ ਕਰਦੀ ਹੈਗੀ, ਨਹੀਂ ਕਰਦੀ।
ਮੈਂ ਤੈਨੂੰ punjabi ਚ ਦੱਸਤਾ, ਤੂੰ ਮਾਰ ਕੇ ਦਿਖਾ ਮੇਰੇ।
ਦੱਸ ਕੀ ਕਰੇਂਗੀ? ਨਹੀਂ ਕਰਦੀ। ਜੇ ਮਾਰਿਆ ਨਾ ਪੁੱਠਿਆ ਦਾ ਸੁੱਟ ਲਿਆ ਦੂੰ।
ਕਿ ਮੇਰੇ ਹੱਥ ਨਹੀਂ ਦਿੱਤੇ ਰੱਬ ਨੇ?
ਬਾਲਾ ਨਾ ਬੋਲ, ਗੁੱਤਨੀ ਤੋਂ ਫੜ ਕੇ ਘੜੀਸ ਲੂੰ।
ਮੇਰੇ ਨਾਲ ਬਕਵਾਸ ਕਰਨ ਦੀ ਨਾ ਲੋੜ ਨਹੀਂ ਹੈਗੀ, ਠੀਕ ਹੈ ਨਾ? ਆਪਦੇ ਕੰਮ ਆਪ ਕਰ ਲੋ।
ਕੋਈ ਨਾ, ਆਉਂਦੇ ਇਹਨਾਂ ਨੂੰ ਦੱਸੂਗੀ ਇਹਨਾਂ ਨੂੰ ਮੈਂ ਵੀ ਇਹ ਕਿਹੋ ਜਿਹੀ ਲਿਆਂਦੀ ਆ ਮਹਾਰਾਣੀ। ਆਉਂਦੇ ਸੁੱਖੀ ਨੂੰ ਹੀ ਪੁੱਛਦੀ ਆ ਸਮਾਰ ਕੇ।
ਦੀਦੀ ਨੂੰ ਨਾ ਕਹਿ ਦਾਂ ਵੀ ਕੱਪੜੇ ਦੀਦੀ ਧੋ ਦੇਣਗੇ, ਦੋ ਤਾਂ ਹੈਗੇ ਨੇ। ਕਿੱਥੇ ਧੋਊਗੀ ਉਹ, ਆਪ ਨੂੰ ਧੋਣੇ ਪੈਣਗੇ।
ਇਹ ਮਹਾਰਾਣੀ ਕੱਪੜੇ ਧੋਣ ਲੱਗੀ ਆ, ਇੱਕ ਕੁੜਤਾ ਪਜਾਮਾ ਤੇਰੇ ਬਾਈ ਦਾ ਇਹ ਵੀ ਧੋ ਦੀ।
ਕਿ ਮੈਂ ਕਿ ਤੁਹਾਡਾ ਕੁੜਤਾ ਪਜਾਮਾ ਧੋਊਂਗੀ?
ਕਿ ਹੋਰ ਕੌਣ ਧੋਊਗਾ?
ਆਪ ਧੋ ਲੈ।
ਸਾਰੇ ਕੰਮ ਮੈਨੂੰ ਬੰਨ ਕੇ ਦਿੱਤੇ ਹੋਏ ਆ, ਕੁਛ ਤਾਂ ਕਰ ਲਿਆ ਕਰ।
ਕਿ ਪਹਿਲਾਂ ਵੀ ਤਾਂ ਤੂੰ ਹੀ ਕਰਦੀ ਸੀ, ਉਦੋਂ ਕੀ ਮੈਂ ਕਰਦੀ ਸੀ? ਕਰ ਲੈ ਆਪਦੇ ਕੰਮ।
ਕਿਉਂ, ਮੈਂ ਕੀ ਬੰਨੀ ਹੋਈ ਆ? ਸਾਰੇ ਕੰਮ ਮੈਂ ਹੀ ਕਰਦੀ ਆ ਪਹਿਲਾਂ ਵੀ।
ਫਿਰ ਬੰਨੀ ਜਾ।
ਕਿਉਂ ਬੰਨੀ ਜਾ? ਤੂੰ ਕਾਹਦੇ ਵਾਸਤੇ ਲਿਆਂਦੀ ਆ?
ਫੜਾ ਮੈਨੂੰ ਕੁੜਤਾ ਪਜਾਮਾ।
ਚੱਕ।
ਆ ਚੱਕ।
ਚੁੱਪ ਕਰਕੇ ਕੱਪੜੇ ਧੋ ਦੇ।
ਮੈਂ ਨਹੀਂ ਧੋਂਦੀ।
ਧੋਂਦੀ ਤਾਂ ਕਿਵੇਂ ਨਹੀਂ?
ਆ ਫੜ ਤੂੰ ਵੀ ਕੱਪੜੇ ਆ ਧੋ ਦੇ।
ਕਿਉਂ, ਮੈਂ ਕਿ ਧੋਵਾਂ? ਤੂੰ ਕਾਹਦੇ ਵਾਸਤੇ ਲੈ ਕੇ ਆਂਦੀ ਆ?
ਮੇਰੇ ਨਾਲ ਨਾ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ, ਠੀਕ ਆ?
ਮੇਰੇ ਨਾਲ ਵਾਲੀ ਭਕਾਈ ਜੀ ਨਾ ਮਾਰ।
ਉਂਗਲ ਨੀਚੇ ਕਰਕੇ ਗੱਲ ਕਰ।
ਕਿਉਂ ਉਂਗਲ ਨੀਚੇ ਕਰਕੇ ਗੱਲ ਕਰ?
ਉਂਗਲ ਨੂੰ ਨਾ ਨੀਚੇ ਕਰ ਲਾ।
ਕਿਉਂ ਕਰ?
ਕਰਾਉਣੀ ਮੈਨੂੰ ਆਉਂਦੀ ਆ।
ਕਰਨੀ ਮੈਨੂੰ ਆਉਂਦੀ ਵੀ ਆ ਫਿਰ।
ਫਿਰ ਤੂੰ ਕਰਾ।
ਕਰਾਵਾਂ?
ਕਰਾ।
ਬਾਲਾ ਬੋਲਦੀ ਐ ਮੇਰੇ ਮੂਹਰੇ।
ਕੀ ਗੱਲ ਆ ਭਾਬੀ, ਕਿਉਂ ਇਹਦੇ ਮਗਰ ਪਈ ਰਹਿੰਦੇ ਸਾਰਾ ਦਿਨ ਤੂੰ?
ਕੀ ਗੱਲ ਕੀ ਤੂੰ ਇੰਨੀ ਚਮਲਾ ਰੱਖੀ ਐ ਇਹ?
ਮੈਂ ਕਿੱਥੋਂ ਚਬਲਾਤੀ? ਹਲੇ 4 ਦਿਨ ਹੋਏ ਨੇ, ਤੂੰ ਹਲੇ ਉਹ ਤੋਂ ਕੰਮ ਕਰਾਉਣ ਲੱਗ ਗਈ।
4 ਦਿਨ ਹੋਏ ਨੇ, ਫਿਰ ਕੰਮ ਹੋਰ ਕੌਣ ਕਰੂਗਾ? ਮਹਾਰਾਣੀ ਐਸਾ ਵਿਹਲੀ ਰਹੇ ਫਿਰ ਇਹ।
ਆਹੋ, ਜੇ ਤਾਂ ਤੇਰੇ ਲਈ ਆ ਜਾਂਦੀ ਫਿਰ ਤਾਂ ਬੜਾ ਵਧੀਆ ਦੇਣਾ।
ਕਿਉਂ, ਤਾਂ ਵਧੀਆ ਸੀਗੀ, ਸਾਰਾ ਕੰਮ ਕਰਦੀ ਆਪ ਉਹ।
ਮੇਰੇ ਇਹਨਾਂ ਨੇ ਕੱਲ,
ਸਾਰਾ ਕੰਮ ਕਰਦੀ ਨਾਲੇ ਹੋਰ।
ਜੇ ਮੇਰੇ ਹੱਥੋਂ ਰਿਸ਼ਤਾ ਲੈਣਾ ਸੀ।
ਤੁਸੀਂ ਤਾਂ ਜਰਦੀ ਨਹੀਂ ਹੈਗੇ ਮੈਨੂੰ ਦੇਖ ਕੇ ਵੀ ਇਹ ਕਾਹਤੋਂ ਵਿਆਹ ਕਰਾ ਲਿਆ ਨੇ।
ਤੁਸੀਂ ਮੇਰੀ ਗੱਲ ਸੁਣੋ, ਇਹਨਾਂ ਨੇ ਮੇਰੇ ਕੱਲ ਵੀ ਮਾਰਿਆ।
ਕਿਉਂ ਨਹੀਂ ਚੜਦੇ ਹੈਗੇ?
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਆ, ਜਾਂ ਤਾਂ ਇਹਨੂੰ ਰੱਖ ਲਓ ਘਰ 'ਚ ਜਾਂ ਮੈਨੂੰ ਰੱਖ ਲਓ, ਨਹੀਂ ਅੱਡ ਹੋ ਜਾਓ, ਨਹੀਂ ਮੈਂ ਪੇਕੇ ਵਗ ਜਾਨੀ ਆਪਦੇ।
ਆ ਜਾ, ਕੋਈ ਨਾ, ਮੈਂ ਇੱਕ ਪਾਸਾ ਕਰ, ਇੱਕ ਪਾਸਾ ਮੈਂ ਵੀ ਇੱਕ ਪਾਸਾ ਕਰਕੇ ਹਟੂੰ ਅੱਜ।
ਨਾ ਜਾਂਦੀ ਹੈ ਜਾਵੇ, ਸਾਨੇ ਕੀ ਲੈਣਾ ਹੈ?
ਆ ਜਾ।
ਜਾ ਕਰ ਲੋ ਜਿਹੜਾ ਕੁਛ ਬੰਦ ਹੈ। ਮਹਾਰਾਣੀ ਦਿਨੋਂ ਦਿਨੋਂ ਚੰਬਲਦੀ ਜਾਂਦੀ ਹੈ। ਤਾਂ ਦੇਖੋ ਆਪਦਾ ਰੋਜ਼ ਗਾਉਂਦੀ ਰਹੂ ਤੇ ਦੇਣਾ ਤੇਰਾ ਕੁਛ।
ਉਹ ਕੀ ਗੱਲ ਹੋ ਗਈ, ਕਿਵੇਂ ਡੁਸਕੀ ਜਾਨੀ ਆ?
ਉਹ ਦੇਖ ਲਓ ਮਹਾਰਾਣੀ ਮੇਰੇ ਨਾਲ ਵੱਧੋ ਵੱਧ ਬੋਲੀ ਅੱਜ ਫੇਰ।
ਕੀ ਹੋ ਗਿਆ ਯਾਰ?
ਇੱਕ ਸੂਟ ਧੋਣ ਨੂੰ ਕਿਹਾ ਸੀ ਵੀ ਤੇਰੇ ਬਾਈ ਦਾ ਇੱਕ ਕੁੜਤਾ ਪਜਾਮਾ ਧੋ ਦੇ।
ਹਾਂ।
ਕਹਿੰਦੀ ਮੈਂ ਤਾਂ ਧੋਤਾ ਨਹੀਂ ਜਾਂਦਾ ਹੈਗਾ। ਕਹਿੰਦੀ ਤੂੰ ਧੋ ਦੇ। ਮੈਂ ਕਿਉਂ ਧੋਵਾਂ? ਮੈਂ ਕਾਹਦੇ ਵਾਸਤੇ ਆ? ਉਹ ਕਾਹਦੇ ਵਾਸਤੇ ਲਿਆਂਦੀ ਆ?
ਉਹ ਚੱਲ ਕੋਈ ਨਾ, ਤੂੰ ਵੱਡੀ ਆ, ਮਾੜਾ ਮੋਟਾ ਮੇਨਟੇਨ ਕਰ ਲਿਆ ਕਰ, ਹੋਰ ਕੀ ਆ।
ਨਹੀਂ, ਮੈਂ ਸਾਰਾ ਦਿਨ ਠੇਕਾ ਲਿਆ ਸਾਰਾ ਦਿਨ ਕੰਮ ਕਰਨ ਦਾ? ਉਹ ਕਾਹਦੇ ਵਾਸਤੇ ਆ? ਕੰਮ ਕਰਨ ਨੂੰ ਹੀ ਲੈ ਕੇ ਆਂਦੀ ਆ।
ਲਿਆਂਦੀ ਤਾਂ ਚੱਲ ਕੰਮ ਕਰਨ ਨੂੰ ਆ, ਉਹਨੂੰ ਚਾਹੀਦਾ ਪਹਿਲਾਂ ਤਾਂ ਆਪ ਸੁੱਖੀ ਨੂੰ।
ਸੁੱਖੀ ਤਾਂ ਆਪ ਉਹਦੇ ਵਰਗਾ ਹੋ ਰਿਹਾ।
ਹੈਂ?
ਉਹ ਤਾਂ ਆਪ ਆ ਕੇ ਵਿੱਚ ਬੋਲਦਾ ਸੀਗਾ।
ਚੰਬੜਾਈ ਜਾਂਦਾ, ਮੈਂ ਨਾਲੇ ਆਪ ਦੁੱਖ ਭੋਗੂਗਾ।
ਸੋਨੀ ਚਮਲਾ ਰੱਖਿਆ, ਉਹ ਥੱਪੜ ਮਾਰ ਕੇ ਗਿਆ ਮੇਰੇ।
ਕੌਣ ਆ?
ਸੁੱਖੀ।
ਸੁੱਖੀ ਤੇਰੇ ਥੱਪੜ ਮਾਰ ਗਿਆ?
ਥੱਪੜ ਮਾਰ ਗਿਆ ਮੇਰੇ, ਹੋਰ ਉਹਦੇ ਮਗਰ ਲੱਗ ਕੇ।
ਮੇਰੇ ਸਾਲੇ ਦਾ ਘਰ ਲੱਗਦਾ ਦਿਨੋਂ ਦਿਨ ਸਰੀ ਚੜਦਾ ਜਾਂਦਾ ਇਹ।
ਉਹ ਸੋਨੇ ਬਹੁਤ ਜ਼ਿਆਦਾ ਮਸਤਾ ਰੱਖਿਆ, ਫੇਰ ਨਾ ਕਹੀਓ ਸਿਰ ਚ ਮੋਕੇ ਕਰੂਗਾ।
ਸੱਚੀ ਮੋਗੇ ਕਰਦਾ, ਹੋਰ ਕੀ ਆ। ਮੈਂ ਤਾਂ ਕਹਿੰਦੀ ਜਵਾਕ ਆ ਜਵਾਕ ਆ, ਚੱਲ ਕਾਹਨੂੰ ਬੋਲਣਾ ਕਾਹਨੂੰ ਬੋਲਣਾ, ਮੇਰਾ ਸਾਲਾ ਵੱਡਾ ਬਦਮਾਸ਼ ਬਣ ਰਿਹਾ ਹੈਗਾ ਉਹ।
ਨਹੀਂ ਸੋਨੇ ਤਾਂ ਲਾੜਾ ਬਗੈਰ ਚ ਉਹ ਕਰਕੇ ਆ ਵਿਗਾੜ ਰੱਖਿਆ।
ਚੱਲ ਕੋਈ ਨਾ, ਤੂੰ ਮੈਂ ਪੁੱਛਦਾ ਮੇਰੇ ਸਾਲੇ ਨੂੰ, ਐ ਨਹੀਂ ਲੋਟ ਆਉਂਦਾ ਹੈਗਾ ਚੁੱਪ ਕਰਕੇ ਕੰਮ।
ਇੰਨਾ ਨਹੀਂ ਨਾ ਚਾਹੀਦਾ ਹੈਗਾ, ਸਾਰਾ ਦਿਨ ਉਹ ਕਰੀ ਜਾਂਦਾ।
ਓ ਸੁੱਖੀ, ਸੁੱਖੀ ਓਏ, ਬਾਹਰ ਨਿਕਲ।
ਕੀ ਗੱਲ ਹੈ?
ਨਾ ਕੀ ਮੇਰਾ ਸਾਲਾ ਤੂੰ ਦਿਨੋਂ ਦਿਨ ਸਰੀਰ ਸਰ ਚੜਦਾ ਜਾਂਦਾ ਓਏ।
ਕੀ ਗੱਲ ਹੋ ਗਈ?
ਹਾਂ, ਉਹ ਤੇਰੀ ਮਾਮਾ ਵਰਗੀ ਭਰਜਾਈ ਆ, ਤੈਨੂੰ ਕਿਤੇ ਰੋਟੀਆਂ ਲਿਆ ਦੇ, ਕਿਤੇ ਕੁਛ ਕਰਦੇ, ਕਿਤੇ ਕੁਛ ਕਰਦੇ, ਕਿਤੇ ਕੱਪੜੇ ਧੋ ਦੇ।
ਫਿਰ ਮੈਂ ਕੀ ਕਹਤਾ ਉਹਨੂੰ?
ਮੇਰਾ ਸਾਲਾ ਉਹਦੇ ਥੱਪੜ ਮਾਰਨ ਤੱਕ ਗਿਆ ਤੂੰ।
ਕੌਣ ਕਹਿੰਦਾ ਮੈਂ ਥੱਪੜ ਮਾਰਿਆ? ਥੱਪੜ ਤਾਂ ਉਹਨੇ ਹਰਮਨ ਦੇ ਮਾਰਿਆਗਾ।
ਹੈਲਮਟ ਦੇ ਮਾਰਿਆ ਥੱਪੜ ਉਹਦੇ। ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ ਇਹ ਜਿਹੜਾ ਲਿਆਂਦਾ ਸਾਂਚਾ ਖਰੀਦ ਕੇ।
ਫਿਰ ਚਾਰ ਤਾਂ ਦਿਨ ਹੋਏ ਨੇ ਉਹਨੂੰ, ਹੁਣੇ ਕੰਮ ਲਾ ਦੋ ਤੁਸੀਂ।
4 ਦਿਨਾਂ ਨੂੰ ਦੱਸ ਕੀ ਹੋਏਗਾ? ਲੋਕਾਂ ਦੀਆਂ ਨਹੀਂ ਕਰਦੀਆਂ ਬਹੂਆਂ ਕੰਮ।
ਬਾਈ ਮੇਰੀ ਸੁਣ ਲੈ ਗੱਲ ਇੱਕ, ਠੀਕ ਹੈ ਨਾ?
ਹਾਂ,
ਮੇਰਾ ਹਿੱਸਾ ਦੇ ਦੇ ਘਰ ਚੋਂ, ਮੈਂ ਤਾਂ ਆਪਦਾ ਸ਼ਹਿਰ ਜਾ ਕੇ ਰਹਿਣ ਲੱਗ ਜੂ।
ਦਵਾਨੀ ਨਹੀਂ ਮਿਲਦੀ ਹਿੱਸਾ।
ਐ ਤਾਂ ਫਿਰ ਮੈਨੂੰ ਹਿੱਸਾ ਲੈਣਾ ਆਉਂਦਾ ਬਾਈ,
ਲੈਣਾ ਆਉਂਦਾ ਹਿੱਸਾ ਤੈਨੂੰ।
ਠੀਕ ਹੈ ਨਾ? ਮੈਂ ਤਾਂ ਸਿੱਧੀ ਜਿਹੀ ਗੱਲ ਆ, ਮੈਂ ਤਾਂ ਆਪਦਾ ਖੇਤ ਵਾਲੇ ਘਰ ਰਹਿਣ ਲੱਗ ਜਾਂਦਾ।
ਜਿੱਥੇ ਜਾਈ ਖੇਤ ਵਾਲੇ ਘਰ, ਲੱਤਾਂ ਤੇਰੀਆਂ ਮੈਂ ਤੋੜੂ।
ਮੈਂ ਹੁਣੀ ਜਾਣਾ, ਹਿੱਸਾ ਤਾਂ ਨਾਲੇ
ਤੂੰ ਜਾ ਕੇ ਦਿਖਾ।
ਮੈਂ ਲੈ ਕੇ ਦਿਖਾਊਂਗਾ।
ਉਹ ਰਹਿਣ ਦੇ, ਰਹਿਣ ਦੇ, ਕਿਤੇ ਮੈਥੋਂ ਵੀ ਨਾ ਕੋਈ ਹੋਰ।
ਤੁਸੀਂ ਕਿਉਂ ਲੜੀ ਜਾਂਦੇ ਹੋ?
ਗਲ 'ਚ ਹੱਥ ਨਾ ਪਾ, ਗਲ 'ਚ ਹੱਥ ਨਾ ਪਾ ਮੇਰੇ,
ਚੁੱਪ ਕਰ ਜਾ ਤੂੰ, ਵਿੱਚ ਨਾ ਬੋਲ।
ਬਾਲਾ ਗਲ 'ਚ ਹੱਥ ਨਾ ਪਾ ਮੇਰੇ, ਸਮਝ ਗਿਆ?
ਗਲਜੇ 'ਚ ਹੱਥ ਨਾ ਪਾ।
ਹਿੱਸਾ ਤਾਂ ਮੈਂ ਲੈ ਕੇ ਹੀ ਰਹੂੰਗਾ, ਜੇ ਮਰਜ਼ੀ ਲੈ ਕੇ ਰਹਾਂ।
ਤੈਨੂੰ ਰੋ ਪੰਜੀ ਨਹੀਂ ਮਿਲਦੀ ਯਾਰ, ਜਿੱਥੇ ਮਰਜ਼ੀ ਫਿਰੀ ਚੱਲ।
ਤੂੰ ਤਾਂ ਇਹ ਗੱਲ ਭੁੱਲ ਜਾ ਤਾਂ ਗੱਲ, ਹਿੱਸਾ ਤਾਂ ਮੈਂ ਆਪਦਾ ਲੈ ਕੇ ਹੀ ਜਾਊਂਗਾ, ਠੀਕ ਹੈ?
ਸਾਲਾ ਬਣਿਆ ਹਿੱਸੇ ਦਾ।
ਮੈਂ ਜਾਣਾ ਆਪਦੇ ਖੇਤ ਵਾਲੇ ਘਰ, ਉੱਥੇ ਰਹਿਣ ਲੱਗੂਗਾ।
ਕੋਈ ਨਾ ਦੰਨਾ, ਤੂੰ ਜਾ, ਮੈਂ ਦੇਖਦਾ ਤੈਨੂੰ।
ਆ ਜਾਏ।
ਅਸੀਂ ਇਸ ਘਰ 'ਚ ਪੈਰ ਨਹੀਂ ਧਰਦੇ ਹੁਣ।
ਕੋਈ ਨਾ ਕੋਈ ਨਾ, ਉੱਥੇ ਹੀ ਬਣਾਉਣਾ ਚਾਹੁੰਦੀ ਮੈਂ। ਮੇਰੇ ਸਾਲੇ ਲਿਆਉਣ ਦੇ ਮੈਨੂੰ ਚੱਕ ਕੇ ਟਾਕੂਆ। ਦੇਖਦਾ ਮੇਰੇ ਸਾਲੇ ਨੂੰ ਜਿਆਦੀ ਚੰਬੜ ਰਿਹਾ।
ਗੱਲ ਸੁਣੋ।
ਉਹ ਖੜ ਜਾ ਤੂੰ ਯਾਰ, ਓਏ ਤੂੰ ਛੱਡ ਪਰਾਂ, ਮੈਂ ਦੇਖਦਾ ਨੂੰ ਮੇਰੇ ਸਾਲੇ ਨੂੰ।
ਨਹੀਂ, ਉਹ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਨਹੀਂ ਜਾਣਾ, ਨਹੀਂ ਨਹੀਂ, ਰਹਿਣ ਦੋ। ਉਹ ਮੈਂ ਮਰ ਜਾ, ਪਤਾ ਨਹੀਂ ਕੀ ਬਣੂਗਾ, ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ।
ਉਹ ਭਾਈ ਕੀ ਲੱਗ ਰਿਹਾ ਗੁਣਗਾਨ ਜੇ?
ਬਾਪੂ ਜੀ, ਉਹ ਸੁੱਖੀ ਲੜ ਕੇ ਖੇਤ ਵਗ ਗਿਆ ਇਹਨਾਂ ਨਾਲ ਲੜ ਕੇ, ਮਗਰੀ ਇਹ ਵਾਗੇ ਕਹੀ ਲੈ ਕੇ।
ਬਸ ਚੜਾਉਂਗੇ ਚੰਦ ਤੁਸੀਂ, ਜਿਹੜਾ ਰੋਜ਼ ਤੁਸੀਂ ਕਲੇਸ਼ ਰੱਖਦੇ ਹੋ ਨਾ, ਤੁਸੀਂ ਮੈਨੂੰ ਲੈ ਕੇ ਬੈਠੋਗੇ।
ਜਿਹੜੀ ਉਹ ਨਵੀਂ ਆਈ ਆ ਬਾਪੂ, ਸਾਰਾ ਦਿਨ ਕਲੇਸ਼ ਤਾਂ ਉਹ ਪਵਾਉਂਦੀ ਆ।
ਉਹ ਪਤਾ ਉਹ ਤਾਂ ਹੈਗੀ ਜਿਹੀ ਹੈਗੇ ਬੇਦਮਾਗ, ਤੂੰ ਤਾਂ ਸਿਆਣੀ ਬਣੀ ਆ, ਤੂੰ ਤਾਂ ਵੱਡੀ ਆ ਉਹ ਤੋਂ।
ਉਹਦਾ ਉਹਨੂੰ ਸ਼ਰਮ ਚਾਹੀਦੀ ਆ ਬਾਪੂ, ਹੁਣ ਸਾਰਾ ਦਿਨ ਕਲੇਸ਼ ਪਵਾਉਂਦੀ ਰਹਿੰਦੀ ਆ।
ਹੁਣ ਕਿੱਥੇ ਗਏ ਨੇ ਉਹ?
ਖੇਤ ਗਏ ਨੇ ਬਾਪੂ, ਮਗਰੀ ਕਹੀ ਲੈ ਕੇ ਉਹ ਬਾਗੇ।
ਹੁਣ ਕਿੱਥੇ ਗਏ? ਆਏ ਓਏ, ਇੱਕ ਤਾਂ ਗੁੱਸਾ ਦੋਨਾਂ ਦਾ ਇੱਕੋ ਜੀ, ਬਾਹਲੇ ਗੁੱਸੇ ਵਾਲੇ ਨੇ, ਲੈ ਕੇ ਬੈਠਣਗੇ ਉਹ ਤਾਂ।
ਤਾਂ ਜਿੰਦਾ ਲੱਗਿਆ ਪਿਆ ਹੋਣਾ।
ਚਾਬੀ ਕਿੱਥੇ ਆ ਚਾਬੀ?
ਮੈਨੂੰ ਕੀ ਪਤਾ ਚਾਬੀ, ਮੈਨੂੰ ਤਾਂ ਦੱਸ ਕੇ ਲੁਕੋਈ ਹੈ।
ਜਿੰਦੇ ਤੋੜ ਦਿੰਦਾ, ਸਿਆਪਾ ਹੀ ਕਰ ਦਿੰਦਾ।
ਤੇ ਮਾਰ, ਦੋਨਾਂ ਤੇ ਹੀ ਮਾਰ। ਮੈਨੂੰ ਫੜਾ।
ਮੇਰਾ ਸਾਲਿਆ, ਮੈਂ ਤੜਾਉਣਾ ਤੈਨੂੰ ਜੰਦਾ।
ਆ ਜਾ ਤੂੰ, ਆ ਜਾ ਤੂੰ,
ਆ ਮੇਰਾ ਸਾਲਿਆ, ਤੂੰ ਉਰੇ ਤੱਕ ਪਹੁੰਚ ਗਿਆ।
ਤਾਂ ਤੁਸੀਂ ਕਿਉਂ ਲੜ ਰਹੇ ਹੋ?
ਤੂੰ ਪਰੇ ਹੋ ਜਾ, ਤੈਨੂੰ ਕਹਿ ਤਾ ਨਾ ਪਾਸੇ ਹੋ ਜਾ ਤੂੰ।
ਹਟ ਜਾਓ ਤੁਸੀਂ।
ਪਰ ਛੱਡ ਦੇ ਮੈਨੂੰ, ਛੱਡ ਦੇ, ਪਰੇ ਹੋ ਜਾ, ਪਾਸੇ ਹੋ ਜਾ।
ਮੇਰਾ ਸਾਲਿਆ,
ਮਾਰ
ਐ ਨੀ ਕਰਦੇ ਹੈਗੇ।
ਮਾਰ ਦੇ।
ਮਾਰਤਾ, ਮਾਰਤਾ,
ਓਏ ਕੀ ਕਰਤਾ ਪੁੱਤ?
ਮਾਰਤਾ, ਮਾਰਤਾ, ਜ਼ਮੀਨ ਚਾਹੁੰਦਾ ਸੀ, ਮਾਰਤਾ।
ਆ ਜਾ ਇਹਨਾਂ ਦੇ ਸਾਰੀ ਜ਼ਿੰਦਗੀ ਇਹੀ ਰਹਿਣਗੇ ਤੇਰੇ।
ਆਏ ਓਏ, ਉਹ ਘਰ ਉਜਾੜਤਾ ਮੇਰਾ।
ਏ
ਆਏ ਆਏ, ਆ ਦੇਖ ਲੋ, ਇੱਕ ਦੋ ਖੁੱਡਾਂ ਪਿੱਛੇ ਤੁਸੀਂ ਕੀ ਕੁਝ ਕਰਤਾ। ਹੁਣ ਰਹਿ ਗਈ ਜ਼ਮੀਨ ਕੱਲੀ।
ਮੇਰਾ ਤਾਂ ਘਰ ਉਜਾੜਤਾ ਬਾਪੂ।
ਆਏ ਆਏ ਪੁੱਤਾ, ਆਏ।